ਕਰਨ ਵੀਰੇ, ਇੱਥੇ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਵੱਲੋਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ, ਕਾਕਾ ਕੋਟੜਾ ਜੀ ਦੇ ਨਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਇਸ ਗੱਲ ਨੂੰ ਜੇ ਹੁਣ ਤੱਕ ਹੁਣ ਤੱਕ ਧਿਆਨ ਤੋਂ ਦੇ ਪਾਸੇ ਸੀ ਹਨਾ, ਤਾਂ ਇਹਨੂੰ ਜ਼ਰੂਰ ਕਰਿਓ ਕਿ ਜਿਹੜਾ ਜੋ ਇਹਨਾਂ ਨੂੰ ਫਾਈਨੈਂਸ਼ੀਅਲੀ ਮਦਦ ਜਿਹੜੀ ਮੁਆਵਜ਼ੇ ਦੇ ਰੂਪ ਦੇ ਵਿੱਚ ਮਿਲੀ ਹੈ, ਉਹਦੇ ਵਿੱਚੋਂ ਮਤਲਬ ਇਹਨਾਂ ਨੂੰ ਕੋਈ ਹਨਾ ਪੈਸਾ, ਕਿਉਂਕਿ ਵੈਸੇ ਪਿੰਡ ਨਾਲ ਹੈ, ਜਥੇਬੰਦੀ ਨਾਲ ਹੈ, ਮਾਤਾ ਜੀ ਨੇ ਦੱਸਤਾ।
ਅਸੀਂ ਇਹ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਂ ਆਪ ਆਪ- ਹਾਂਜੀ।
ਜੀ ਹਾਂਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਗਏ ਸੀ ਉੱਥੇ?
ਉਦੋਂ ਹਫ਼ਤਾ ਕੁ ਪਹਿਲਾਂ ਗਏ ਸੀਗੇ ਜੀ, ਟਰੈਕਟਰ ਟਰੈਕਟਰ ਟਰਾਲੀ ਲੈ ਕੇ ਪਿੰਡ ਦੇ ਵਿੱਚੋਂ ਜੀ।
ਇੱਕ ਹਫ਼ਤਾ ਪਹਿਲਾਂ। ਅੱਛਾ ਜੀ।
ਮੈਂ ਉਸ ਦਿਨ ਨਹੀਂ ਗਿਆ ਸੀਗਾ।
ਟਰੈਕਟਰ ਟਰਾਲੀ ਕਿਹਦਾ ਸੀ?
ਟਰੈਕਟਰ ਟਰਾਲੀ ਜਿਹੜਾ ਟਰੈਕਟਰ ਟਰਾਲੀ ਸੀਗਾ ਜੀ, ਉਹ ਪਿੰਡ ਦੇ ਪ੍ਰਧਾਨ ਦਾ ਸੀਗਾ, ਗੋਸ਼ੀ ਦਾ ਜੀ।
ਜੀ ਜੀ।
ਚਲਾ ਕੇ ਆਪਣਾ ਸ਼ੁਭਕਰਨ ਲੈ ਕੇ ਗਿਆ ਸੀ।
ਅੱਛਾ
ਉੱਦੇ ਜਦੋਂ ਸਾਨੂੰ ਬਾਰਾਂ ਇੱਕ ਵਜੇ ਇਹ ਚੀਜ਼ ਦਾ ਫੋਨ ਆਇਆਗਾ, ਜਿਹੜਾ ਪਿੰਡ ਦਾ ਪ੍ਰਧਾਨ ਹੈ ਕੁਲਦੀਪ ਸਿੰਘ, ਉਹਨੇ ਮੈਨੂੰ ਫੋਨ ਕੀਤਾ ਵੀ ਯਾਰ ਇੱਕ ਤਾਂ ਮੁੰਡਾ ਆਪਣਾ ਗੁਜ਼ਰ ਗਿਆ ਜੀ, ਵੀ ਗੋਲੀ ਵੱਜ ਗਈ, ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ, ਅਸੀਂ ਉਹਨੂੰ ਪਟਿਆਲੇ ਲੈ ਕੇ ਜਾਂਦੇ ਹਾਂ।
ਜੀ। ਸ਼ੁਭ ਸ਼ੁਭ ਕਰਨ ਬਾਰੇ। ਅੱਛਾ ਜੀ।
ਦੋ।
ਪਿੱਛੋਂ ਹੀ ਇਹ ਜਿਹੜਾ ਮੇਰਾ ਵੀਰ ਆ, ਇਹਦੀ ਸ਼ਹਾਦਤ ਹੁੰਦੀ ਆ ਗੋਲੀ ਨਾਲ, ਸਨਾਈਪਰ ਨੇ ਨਿਸ਼ਾਨਾ ਬੰਨ੍ਹ ਕੇ ਇਹਦੇ ਸਿਰ ਤੇ ਮਾਰਿਆ।
ਹਾਂ, ਮਤਲਬ ਕਿ ਤੁਸੀਂ ਥੋੜੀ ਦੂਰੀ ਤੇ ਸੀ, ਤੁਸੀਂ ਤੇ ਸ਼ੁਭ ਕਰਨ ਉਸ ਟਾਈਮ।
ਬਸ ਦੇਖੋ, ਬਸ ਪਰਮਾਤਮਾ ਦਾ ਹੀ ਆ, ਪੰਦਰਾਂ ਕੁ ਕਰਮਾਂ ਦੀ ਸਾਡੀ ਵਿੱਥੀ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Rutba TV. ਅੱਜ ਅਸੀਂ ਆਏ ਹਾਂ ਕਿਸਾਨੀ ਸ਼ਹੀਦ, ਛੋਟੀ ਉਮਰ ਦਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਬੱਲੋ। ਬੱਲੋ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ। ਇਹ ਬੱਲੋ ਦਾ ਸ਼ਮਸ਼ਾਨ ਘਾਟ ਹੈ ਪਿੰਡ ਦਾ। ਮੈਂ ਕਿਉਂ ਦਿਖਾਇਆ, ਮੈਂ ਦੂਸਰੇ ਪਾਸੇ ਵੀ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਵੀ ਫਰੇਮ ਕਰਨ। ਸਾਹਮਣੇ ਉਸ ਨੌਜਵਾਨ ਦੀ ਜਿਹੜੀ ਆ ਉਹ ਫੋਟੋ ਲੱਗੀ ਹੈ, ਯਾਦਗਾਰ ਲੱਗੀ ਹੈ। ਮਿਤੀ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਖਨੌਰੀ ਬਾਰਡਰ ਵਿਖੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ ਦੋ ਭੈਣਾਂ ਦੇ ਇਕਲੌਤੇ ਭਰਾ ਸ਼ੁਭਕਰਨ ਸਿੰਘ, ਉਮਰ ਤੇਈ ਸਾਲ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਅਤੇ ਸਾਥ ਦੇਣ ਪਹੁੰਚਣ ਤੇ ਸਮੂਹ ਹਮਦਰਦੀਆਂ ਦਾ ਧੰਨਵਾਦ। ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਜਾਂ ਹਰਿਆਣਾ ਦੀ ਮੈਂ ਕਹਿੰਦਾ ਪੁਲਿਸ ਜਿਹੜੀ ਹੈ, ਉਹਦੀ ਗੋਲੀ ਦੇ ਨਾਲ ਇਹ ਮੁੰਡਾ ਨੌਜਵਾਨ ਜਿਹੜਾ ਉਹ ਸ਼ਹੀਦ ਹੋ ਗਿਆ ਸੀ। ਮੈਂ ਇੱਧਰ ਕਹੂੰਗਾ ਕਿ ਫਰੇਮ ਕਰੋ, ਦੇਖੋ ਪੂਰਾ ਦਿਖਾਓ ਜੀ, ਅੰਦਰ ਸਾਥੀ ਵੀ ਮੌਜੂਦ ਹੈ। ਇਹ ਸ਼ੁਭਕਰਨ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਉਹ ਪਿੰਡ ਨੇ ਮਿਲ ਕੇ ਜਾਂ ਇਲਾਕੇ ਨੇ ਕਹਿ ਲਓ ਜਾਂ ਪਿੰਡ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਹਨਾਂ ਨੂੰ ਲੱਗਿਆ ਕਿ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਡੇ ਬਠਿੰਡਾ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ ਇਹ ਤੇਈ ਸਾਲ ਦਾ ਨੌਜਵਾਨ ਸ਼ਹੀਦ ਹੈ, ਜਿਹਨੇ ਕਿਸਾਨੀ ਸੰਘਰਸ਼ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਮੰਗਾਂ, ਉਹ ਇੱਕ ਸੌ ਚਾਲੀ ਕਰੋੜ ਲੋਕ ਹੈ ਜਿਹੜੇ ਦੇਸ਼ ਦੇ, ਉਹਨਾਂ ਦੇ ਚੁੱਲ੍ਹਿਆਂ ਦੇ ਅੱਗ ਦੀ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਖਾਤਰ ਜੋ ਸੰਘਰਸ਼ ਲੜਿਆ ਜਾ ਰਿਹਾ ਪਿਛਲੇ ਇੱਕ ਸਾਲ ਤੋਂ ਖਨੌਰੀ ਸੰਘ ਰਤਨਪੁਰਾ ਤੇ ਸ਼ੰਭੂ ਬਾਰਡਰ ਤੇ, ਜਿੱਥੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਚੱਲ ਰਿਹਾ। ਸੋ ਉੱਥੇ ਅੱਜ ਪਹੁੰਚੇ ਹਾਂ, ਦੇਖੋ ਸਾਹਮਣੇ ਥੜਾ ਬਣਿਆ ਹੋਇਆ, ਮੈਂ ਸਾਰੀ ਚੀਜ਼ ਦਿਖਾਊਂਗਾ। ਇਹ ਇੱਥੇ ਸਟੈਚੂ ਲਾਇਆ ਜਾਣਾ, ਇੱਥੇ ਬਹੁਤ ਵੱਡੀ ਜਿਹੜੀ ਆ ਉਹ ਯਾਦਗਾਰ ਜਿਹੜੀ ਫੋਟੋ ਸ਼ੁਭਕਰਨ ਦੀ ਲਾਈ ਜਾਣੀ ਹੈ। ਸੋ ਸਾਥੀਆਂ ਨਾਲ ਵੀ ਗੱਲਬਾਤ ਕਰਾਂਗੇ ਜੀ। ਆਓ। ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਉਹਨਾਂ ਸ਼ਹੀਦਾਂ ਦੇ ਵਿੱਚ ਬਹੁਤ ਛੋਟੀ ਉਮਰ ਦੇ ਵਿੱਚ ਆਪਣਾ ਨਾਂ ਸ਼ਾਮਲ ਕਰ ਗਿਆ ਸ਼ੁਭਕਰਨ ਸਿੰਘ, ਪਿੰਡ ਬੱਲੋ, ਜੋ ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਦਾ ਇੱਕ ਹੋਣਹਾਰ, ਇੱਕ ਲਾਇਕ, ਇੱਕ ਜੁਝਾਰੂ ਯੋਧਾ ਸੀ।
ਤੇ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਜਿਹੜਾ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਸੰਘਰਸ਼ ਜਿਹੜਾ ਕਿਸਾਨੀ ਚੱਲ ਰਿਹਾ, ਜਿਹਦੇ ਵਿੱਚ ਡੱਲੇਵਾਲ ਸਾਹਿਬ ਨੇ ਵੀ ਮਰਨ ਵਰਤ ਪਿਛਲੇ ਲੰਮੇ ਸਮੇਂ ਤੋਂ ਰੱਖਿਆ ਹੋਇਆ। ਉੱਥੇ ਜਦੋਂ ਪੁਲਿਸ ਨੇ, ਹਰਿਆਣਾ ਪੁਲਿਸ ਨੇ ਜਾਂ ਕੇਂਦਰ ਦੇ ਇਸ਼ਾਰੇ ਤੇ ਪੁਲਿਸ ਨੇ ਜਿਹੜੀਆਂ ਸੀ ਉੱਥੇ ਗੋਲੀਆਂ ਚਲਾਈਆਂ, ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ, ਉੱਥੇ ਜਿਹੜਾ ਤਸ਼ੱਦਦ, ਜਿਹੜਾ ਮੈਂ ਕਹਿੰਦਾ ਜ਼ਬਰ ਜ਼ੁਲਮ ਜਿਹੜਾ ਕੀਤਾ ਗਿਆ, ਉਹਦੇ ਵਿੱਚ ਮਾਪਿਆਂ ਦਾ ਇਕਲੌਤਾ ਪੁੱਤ, ਭੈਣ ਦਾ ਇਹ ਇਕਲੌਤਾ ਭਰਾ, ਚੜ੍ਹਦੀ ਉਮਰੇ ਜਿੱਥੇ ਅਸੀਂ ਕਹਿੰਦੇ ਕਰੂੰਬਲਾਂ ਫੁੱਟਣੀਆਂ ਸ਼ੁਰੂ ਹੁੰਦੀਆਂ, ਉੱਥੇ ਇਹ ਨੌਜਵਾਨ ਸ਼ਹੀਦੀ ਜਾਮ ਪੀ ਗਿਆ, ਉਸ ਜ਼ਾਲਮ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਤੇ ਨਾਂ ਜਿਹੜਾ ਦੁਨੀਆ ਦੇ ਵਿੱਚ ਰੌਸ਼ਨ ਕਰ ਗਿਆ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ। ਬੱਲੋ ਪਿੰਡ, ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ ਇਹ। ਤੇ ਮੈਂ ਦਿਖਾਵਾਂ ਕਿ ਦੇਖੋ ਅਸੀਂ ਆਏ ਆ ਇੱਥੇ, ਦਿਲ ਕੀਤਾ ਕਿ ਸ਼ਹਾਦਤਾਂ ਜਿਹੜੀਆਂ, ਕੁਰਬਾਨੀਆਂ ਜਿਹੜੀਆਂ, ਉਹ ਭੁਲਾਈਆਂ ਨਹੀਂ ਜਾਂਦੀਆਂ ਹੁੰਦੀਆਂ। ਸੋ ਤੁਸੀਂ ਦੇਖੋ ਕਿ ਅੱਜ ਇੱਥੇ ਆਏ ਆ, ਦਿਲ ਕੀਤਾ ਕਿ ਯਾਰ ਉਹ ਨੌਜਵਾਨ ਦੇ ਪਤਾ ਲੱਗਿਆ ਕਿ ਪਿੰਡ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਸ਼ੁਭਕਰਨ ਸਿੰਘ ਬੱਲੋ ਦੇ, ਇੱਕ ਯਾਦਗਾਰ ਬਣਾਈ ਜਾ ਰਹੀ ਹੈ। ਇੱਕ ਪਿਛਲੇ ਪਾਸੇ ਮੈਂ ਕਹੂੰਗਾ ਕੈਮਰਾਮੈਨ ਨੂੰ ਸਾਡੇ ਕਿ ਦਿਖਾਓ, ਪਿੱਛੇ ਜਿਹੜਾ ਉਹ ਬਿਲਕੁਲ ਜਿਹੜਾ ਉਹ ਸ਼ੈੱਡ ਬਣ ਕੇ, ਥੜਾ ਬਣ ਕੇ ਤਿਆਰ ਹੈ। ਇੱਥੇ ਜਿਹੜਾ ਉਸ ਨੌਜਵਾਨ ਦੀ ਜਿਹੜੀ ਉਹ ਯਾਦਗਾਰ ਹੈ, ਜਿਹੜੀ ਉਹਦੀ ਤਸਵੀਰ ਹੈ, ਜਿਹੜਾ ਉਹਦਾ ਸਟੈਚੂ ਹੈ ਬਹੁਤ ਵੱਡਾ, ਉਹ ਲਾਇਆ ਜਾਣਾ ਇੱਥੇ। ਤੇ ਦੇਖੋ ਇਹ ਸਾਰੀ ਉਮਰ ਰਹਿਣਾ ਤੇ ਸਾਰੀ ਉਮਰ ਬੱਲੋ ਪਿੰਡ ਨੂੰ, ਜ਼ਿਲ੍ਹੇ ਬਠਿੰਡੇ ਨੂੰ, ਜਿਹੜਾ ਵੀ ਬੰਦਾ ਇੱਥੇ ਜੁੜੂਗਾ, ਜਿਹਨੂੰ ਪਤਾ ਹੈ ਇਸ ਮੋਰਚੇ ਦਾ, ਇਸ ਸੰਘਰਸ਼ ਦਾ, ਤੇ ਉਹਨੂੰ ਪਤਾ ਲੱਗਣਾ ਕਿ ਯਾਰ ਇੱਕ ਨੌਜਵਾਨ ਸ਼ਹੀਦ ਹੋਇਆ ਸੀ। ਇਸ ਕਰਕੇ ਕਹਿੰਦੇ ਕਿ ਯੋਧੇ ਜਿਹੜੇ ਹੁੰਦੇ ਆ ਨਾ, ਉਹ ਬੇਸ਼ੱਕ ਦੁਨੀਆ ਤੋਂ ਚਲੇ ਜਾਣ ਤੇ ਪਰ ਉਹਨਾਂ ਦੀ ਯਾਦ ਜਿਹੜੀ ਹੈ ਉਹ ਹਜ਼ਾਰਾਂ ਸਾਲਾਂ ਤੱਕ ਰਹਿੰਦੀ ਦੁਨੀਆ ਤੱਕ ਕਾਇਮ ਰਹਿੰਦੀ ਹੈ। ਤੇ ਮੈਂ ਬੱਲੋ ਪਿੰਡ ਨੂੰ ਵੀ ਸਲੂਟ ਕਰਦਾ, ਉਹਨਾਂ ਸਾਰੇ ਉਪਰਾਲਾ ਕਰਨ ਵਾਲੇ ਸੱਜਣਾ ਨੂੰ, ਭੈਣਾਂ ਭਰਾਵਾਂ ਨੂੰ ਵੀ ਮੈਂ ਸਲੂਟ ਕਰਦਾ ਜਿਹੜੇ ਇੰਨਾ ਵੱਡਾ ਉਪਰਾਲਾ ਕਰ ਰਹੇ ਕਿ ਇਸ ਨੌਜਵਾਨ ਦੀ ਜਿਹੜੀ ਹੈ ਉਹ ਇੱਕ ਯਾਦਗਾਰ ਸਥਾਪ ਸਥਾਪਿਤ ਆਪਣੇ ਪਿੰਡ ਦੇ ਵਿੱਚ ਕਰ ਰਹੇ ਆ। ਅਸੀਂ ਸ਼ੁਭਕਰਨ ਦੇ ਪਰਿਵਾਰ ਦੇ ਨਾਲ ਵੀ ਗੱਲ ਕਰਾਂਗੇ, ਕੌਣ ਕੌਣ ਹੈ ਪਰਿਵਾਰ ਦੇ ਵਿੱਚ। ਅਜੇ ਸਾਡੇ ਮਿਸਤਰੀ ਸਾਹਿਬਾਨ ਖੜੇ ਆ, ਸਾਡੇ ਸਾਥੀ ਕੁਛ ਨਾਲ ਆਏ ਆ, ਕਰਨ ਭੁੱਟੀ ਵਾਲਾ ਆਏ ਆ। ਤੇ ਅਸੀਂ ਚੱਲੇ ਸੀ ਤੇ ਦਿਲ ਕੀਤਾ, ਦਿਲ ਕੀ ਕਿ ਪ੍ਰੋਗਰਾਮ ਬਣਿਆ ਹੋਇਆ ਸੀ ਕਿ ਯਾਰ ਸ਼ੁਭਕਰਨ ਦੇ ਪਿੰਡ ਹੋ ਕੇ ਜਾਣਾ। ਸੋ ਆਏ ਆ ਤੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਕਿ ਪਰਿਵਾਰ 'ਚ ਇਸ ਵੇਲੇ ਕੌਣ ਕੌਣ ਸਾਨੂੰ ਮਿਲੂਗਾ। ਅਚਾਨਕ ਅਸੀਂ ਆਏ ਦੇਖਣ ਵਾਸਤੇ, ਪਤਾ ਲੱਗਿਆ ਸਾਡੇ ਨਾਲ ਸਾਡੇ ਜਗਦੇਵ ਸਿੰਘ ਜੀ ਤਪਾ, ਸਾਡੇ ਸਤਿਕਾਰਯੋਗ ਵੱਡੇ ਬਾਈ ਜੀ, ਉਹਨਾਂ ਨੇ ਸਾਡੇ ਨਾਲ ਜਾਣਾ ਸੀਗਾ ਰਸਤੇ ਦੇ ਵਿੱਚੋਂ, ਤੇ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਅਸੀਂ ਆਪਣੀ ਇੱਛਾ ਜ਼ਾਹਰ ਕੀਤੀ ਕਿ ਯਾਰ ਉੱਥੇ ਹੋ ਕੇ ਜਾਵਾਂਗੇ ਜ਼ਰੂਰ, ਹੁਣ ਘਰ ਵੀ ਜਾਵਾਂਗੇ ਸ਼ੁਭਕਰਨ ਦੇ। ਸੋ ਮੈਂ ਕਹਿੰਦਾ ਕਿ ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ ਸਿਰ ਝੁਕਦਾ ਹੈ, ਸਲੂਟ ਹੈ ਇਸ ਨੌਜਵਾਨ ਨੂੰ ਸਾਰੀ ਉਮਰ ਵਾਸਤੇ, ਜਿਹੜਾ ਕਿ ਆਪਣੀ ਜ਼ਿੰਦਗੀ ਕੁਰਬਾਨ ਕਰਕੇ ਇਹ ਮਿਸਾਲ ਕਾਇਮ ਕਰ ਗਿਆ ਕਿ ਇਕੱਲੇ ਸਰਦਾਰ ਡੱਲੇਵਾਲ ਸਾਹਿਬ ਨਹੀਂ, ਉਹਨਾਂ ਦੀ ਜਿੰਨੀ ਫੌਜ ਆ ਸਿੱਧੂਪੁਰ ਦੀ, ਉਹ ਸਾਰੇ ਜਿਹੜੇ ਆ ਉਹ ਖੜਨ ਤੋਂ, ਲੜਨ ਤੋਂ, ਮਰਨ ਤੋਂ ਜਿਹੜਾ ਉਹ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ, ਤੇ ਲੜਾਈ ਇਹ ਲੋਕਾਂ ਦੀ ਹੈ। ਇਸ ਕਰਕੇ ਮੈਂ ਕਹਿੰਦਾ ਕਿ ਜਿਹੜੇ ਮੋਰਚੇ ਤੁਹਾਡੀ ਖਾਤਰ ਲੜੇ ਜਾਂਦੇ ਆ ਨਾ, ਜਿਹੜੇ ਜਿਹੜੇ ਸੰਘਰਸ਼ ਤੁਹਾਡੀ ਖਾਤਰ ਲੜੇ ਜਾਂਦੇ ਆ, ਤੁਹਾਡੀ ਹੋਂਦ ਬਚਾਉਣ ਦੀ ਖਾਤਰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਦੀ ਖਾਤਰ, ਜ਼ਰੂਰ ਇਹਨਾਂ ਮੋਰਚਿਆਂ ਦਾ ਹਿੱਸਾ ਬਣਿਆ ਕਰੋ। ਉਸੇ ਮੋਰਚੇ ਦਾ ਹਿੱਸਾ ਬਣਿਆ ਦੀ ਜ਼ਿੰਦਗੀ ਗਈ ਤੇ ਅਸੀਂ ਇਹਨੂੰ ਕਦੇ ਭੁਲਾ ਨਹੀਂ ਸਕਦੇ। ਇੱਕ ਵਾਰ ਫੇਰ ਸਲੂਟ ਹੈ ਸ਼ੁਭਕਰਨ ਤੇ ਇਹਦੇ ਪਰਿਵਾਰ ਨੂੰ, ਇਹਦੇ ਜਨਮ ਦੇਣ ਵਾਲਿਆਂ ਨੂੰ।
ਮੈਂ ਵੀ ਬਾਈ ਦੇ ਨਾਲ ਆ ਉੱਥੇ। ਦੇਖੋ, ਇਹ ਸ਼ੁਭ ਕਰਨਾ ਤੇ ਮੈਂ ਕਰਨਾ, ਇਹ ਤੋਂ ਪਹਿਲਾਂ ਕਿ ਮੇਰੇ ਕੋਲ ਨਾ ਕੋਈ ਸੀਨੀਅਰ ਕਿਸੇ ਦੀ ਹਾਈ ਕੋਰਟ ਦੇ ਉੱਤੋਂ ਸੀਨੀਅਰ ਵਕੀਲ ਸਾਹਿਬ ਆ, ਉਹਨਾਂ ਦੀ ਮੈਨੂੰ ਇਨਪੁਟ ਆਈ ਕਿ ਜਿਹੜੇ ਡਰੋਨ ਆ ਨਾ, ਡਰੋਨ ਇਹਨਾਂ ਨੇ ਇਜ਼ਰਾਈਲ ਤੋਂ ਮੰਗਾਏ ਆ, ਜਿਹੜੇ ਉੱਥੇ ਆਪਣੇ ਰੈਪਿਡ ਐਕਸ਼ਨ ਫੋਰਸ ਜਾਂ ਜਿਹੜੀ ਹਰਿਆਣਾ ਪੁਲਿਸ ਲੱਗੀ ਹੋਈ ਸੀ ਜਾਂ ਸੀ ਆਰ ਪੀ ਐਫ ਜੋ ਵੀ ਸੀਗਾ ਉੱਥੇ, ਤੇ ਉਹਦੇ ਜਿਹੜੇ ਫਰ ਆ ਉਹ ਪਲਾਸਟਿਕ ਦੇ ਬਣੇ ਹੋਏ ਆ। ਤੇ ਜਦੋਂ ਹੀ ਤੁਸੀਂ ਉਹ ਮਤਲਬ ਡਰੋਨ ਰਾਹੀਂ ਹਮਲਾ ਕਰ ਰਹੇ ਆ, ਉਹ ਸਾਰਾ ਕੁਛ ਉੱਥੇ ਅਸੀਂ ਮੌਜੂਦ ਸੀਗੇ, ਉਹ ਹਮਲੇ ਹੋ ਰਹੇ ਸੀਗੇ। ਉਹ ਡਰੋਨ ਆ ਜਿਹੜਾ ਉਹ ਬੰਦਿਆਂ ਦੀ ਲੋਕੇਸ਼ਨ ਦੱਸਦਾ ਵੀ ਆਹ ਖੜੇ ਆ ਇੱਥੇ ਉੱਥੇ, ਉਹ ਫਿਰ ਉਹ ਲੋਕੇਸ਼ਨ ਨਿਸ਼ਾਨਾ ਬੰਨ੍ਹ ਕੇ ਮਾਰਦੇ ਸੀਗੇ। ਉਹਨਾਂ ਕੋਲੇ ਸਨਾਈਪਰ ਸੀਗੇ ਉਹ ਸਾਰੇ। ਉਹ ਵਾਇਲੇਟ ਮੈਂ ਕਿਹਾ ਨਾਲੇ ਤਾਂ ਆਪਣੇ ਆ ਕੇ ਦੱਸਦੇ ਆ। ਅਸੀਂ ਨਾ ਮੈਂ ਸੱਤਰ ਪਤੰਗਾਂ ਜਾ ਕੇ ਖਨੌਰੀ ਤੋਂ ਲਿਆਂਦੀਆਂ, ਰੀਲਾਂ ਲਿਆਂਦੀਆਂ। ਮੇਰੇ ਨਾਲ ਸਾਡੇ ਗਿੱਦੜਬਾਹਾ ਬਲਾਕ ਦੇ ਪ੍ਰਧਾਨ ਸਰਦਾਰ ਗੋਰਾ ਸਿੰਘ ਜੀ ਖਾਲਸਾ, ਉਹ ਵੀ ਨਾਲ ਗਏ, ਉਹਨਾਂ ਦੀ ਕਾਰ ਤੇ ਗਏ। ਅਸੀਂ ਸੱਤਰ ਪਤੰਗਾਂ ਲਈਆਂ, ਰੀਲਾਂ ਦਾ ਡੱਬਾ ਲੈ ਲਿਆ, ਮੋਟੀਆਂ ਲਈਆਂ, ਅਸੀਂ ਪਤੰਗਾਂ ਚੜਾਈਆਂ। ਪਤੰਗਾਂ ਚੜਾਈਆਂ ਜਾ ਕੇ ਕਣਕ ਦੇ ਵਿੱਚ ਜਾ ਕੇ, ਹਵਾ ਦਾ ਜਿਹੜਾ ਸੀਗਾ ਰੁੱਖ ਉਹ ਦੱਖਣ ਵਾਲੇ ਪਾਸੇ ਉੱਤਰ ਨੂੰ ਵਗ ਰਿਹਾ ਸੀਗਾ, ਤੇ ਬਾਹਰ ਖੇਤਾਂ 'ਚ ਜਾ ਕੇ ਅਸੀਂ ਉੱਥੇ ਪਤੰਗਾਂ ਚੜਾ ਲਈਆਂ।
ਹਾਂ, ਡਰੋਨ ਜਿਹੜੇ ਆ ਉਹ ਸਿੱਟੇ ਗਏ ਸੀ ਪਤੰਗਾਂ ਦੇ।
ਹਾਂ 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 ਉਹ ਉਹ ਟੈਕਨੀਕ ਨੂੰ ਹੀ ਦੇਖ ਕੇ ਨਾ ਅਗਲੇ ਦਿਨ ਮਤਲਬ ਕਿ ਉੱਥੇ ਡਰੋਨ ਵੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਸਿੱਟਿਆ। ਉਹ ਮੈਂ ਤੇ ਮੇਰਾ ਵੀਰ ਇਹ ਸ਼ੁਭ ਕਰਨ, ਉਹ ਪਤੰਗਾਂ ਮੇਰੇ ਦੁਆਰਾ ਲਿਆ ਕੇ ਮੈਂ ਉਹਦੇ ਬੰਨ੍ਹ ਕੇ ਪੂਰੇ ਤਾਗੇ ਤੂਗੇ ਪਾ ਕੇ ਪੂੰਝੇ ਪਾਂਝੇ ਲਾ ਕੇ ਨਾ, ਲੰਮੇ ਪੂੰਝੇ ਵੀ ਲਾਏ ਮੈਂ ਤਾਂ ਜੋ ਕਿ ਕੁਛ ਵੀ ਆ ਪਤੰਗਾਂ ਦੇ ਵਿੱਚ ਅੜਨਾ ਚਾਹੀਦਾ।
ਜੀ।
ਉਹ ਉੱਥੇ ਜਾ ਕੇ ਮੈਂ ਮੁੰਡਿਆਂ ਨੂੰ ਵੰਡੀਆਂ। ਮੈਂ ਤੇ ਸ਼ੁਭਕਰਨ ਦੋਹੇ ਪਤੰਗਾਂ ਚੜਾਈ ਬੈਠੇ।
ਵਾਹ।
ਤੇ ਸਾਡਾ ਫਾਸਲਾ ਵਾ ਪੰਦਰਾਂ ਵੀਹ ਕਰਮਾਂ ਦਾ ਹੀ ਸੀਗਾ। ਉਹ ਮੈਂ ਕਿਉਂਕਿ ਡੋਰ ਨਾ ਹੈਵੀ ਲਿਆਂਦੀ ਸੀ ਮੇਰੀ ਵੀ ਉਹ ਉਹਦੇ 'ਚ ਡਰੋਨ 'ਚ ਕਿਸੇ ਤਰੀਕੇ ਨਾਲ ਫਸ ਜੇ ਤਾਂ ਡਰੋਨ ਇਹ ਤੋਂ ਬਾਅਦ ਕੰਮ ਦਾ ਨਾ ਬਚੇ। ਉਹ ਜਿਹੜੀ ਡੋਰ ਆ ਉਹ ਨੀਵੀਂ ਹੋ ਕੇ ਨਾ ਐ ਜਾ ਰਹੀ, ਡੋਰ ਤਾਂ ਮੈਂ ਲੰਮੀ ਕਰ ਲਈ। ਤੇ ਉਹ ਕੋਈ ਮੁੰਡੇ ਉੱਥੇ, ਕਿਉਂਕਿ ਲੱਖਾਂ ਬੰਦਿਆਂ ਦਾ ਇਕੱਠ ਸੀ ਉਹਦੇ, ਹਜ਼ਾਰਾਂ ਲੱਖਾਂ ਬੰਦਿਆਂ ਦਾ, ਹਾਂ ਹਾਂ ਤੇ ਉਹ ਇੱਕ ਜਣਾ ਮੇਰੇ ਕੋਲ ਭੱਜਿਆ ਆ ਭੱਜਿਆ, ਕਿਉਂਕਿ ਡੋਰ ਨੀਵੀਂ ਹੋ ਕੇ ਤਾਂ ਜਾ ਰਹੀ ਸੀ ਐ ਟੇਢੀ।
ਬਹੁਤ ਜ਼ਿਆਦਾ ਇਕੱਠ ਸੀ।
ਤੁਸੀਂ ਦੇਖੋਗੇ ਜਿਨ੍ਹਾਂ ਨੇ ਪਤੰਗ ਉਡਾਏ ਆ ਨਾ, ਸਾਰਿਆਂ ਨੂੰ ਪਤਾ ਹੁੰਦਾ ਵੀ ਜੇ ਡੋਰ ਹੈਵੀ ਹੋਵੇ ਨਾ ਤੇ ਉਹ ਝੋਲ ਪੈਂਦੀ ਹੁੰਦੀ ਉਹਦੇ 'ਚ।
ਬਿਲਕੁਲ।
ਤੇ ਝੋ ਉਹ ਚਾਲੋਂ ਆਇਆ ਇੱਕ ਜਣਾ, ਭੱਜਿਆ ਆ ਭੱਜਿਆ ਆ, ਉਹਨੇ ਡੋਰ ਫੜੀ, ਡੋਰ ਤੋੜੀ ਤੇ ਪਤੰਗ ਮੇਰਾ ਆਊਟ ਆਫ ਕੰਟਰੋਲ ਹੋ ਗਿਆ। ਜਦੋਂ ਮੈਂ ਕਿਹਾ ਬਾਈ ਆਹ ਕੀ ਕੀਤਾ? ਉਹ ਯਾਰ ਬਾਈ ਮੈਨੂੰ ਪਤਾ ਨਹੀਂ ਤੂੰ ਉਡਾਈ ਜਾਂਦਾ, ਮੈਂ ਤਾਂ ਕਿਹਾ ਕਿਤੇ ਕੱਲੀ ਡੋਰ ਆ।
ਹੂੰ
ਚਲੋ ਮੈਂ ਕਿਹਾ ਆਪਾਂ ਸੱਤਰ ਪਤੰਗਾਂ ਆਪਣੇ ਕੋਲੇ ਹੋਰ ਲਿਆਉਣੇ ਜਾ ਕੇ।
ਹਾਂ, ਬਹੁਤ
ਤਾਂ ਮੈਂ ਉੱਥੋਂ ਮਤਲਬ ਨਵੀਂ ਪਤੰਗ ਲੈਣ ਲਈ ਜਦੋਂ ਟਰਾਲੀ ਨੂੰ ਗਿਆ ਨਾ, ਤੇ ਪਿੱਛੋਂ ਹੀ ਇਹ ਜਿਹੜਾ ਮੇਰਾ ਵੀਰ ਆ, ਇਹਦੀ ਸ਼ਹਾਦਤ ਹੁੰਦੀ ਆ ਗੋਲੀ ਨਾਲ, ਸਨਾਈਪਰ ਨੇ ਨਿਸ਼ਾਨਾ ਬੰਨ੍ਹ ਕੇ ਇਹਦੇ ਸਿਰ ਤੇ ਮਾਰਿਆ।
ਹਾਂ, ਮਤਲਬ ਕਿ ਤੁਸੀਂ ਥੋੜੀ ਦੂਰੀ ਤੇ ਸੀ, ਤੁਸੀਂ ਤੇ ਸ਼ੁਭ ਕਰਨ
ਬਸ ਦੇਖੋ, ਬਸ ਪਰਮਾਤਮਾ ਦਾ ਹੀ ਆ। ਪੰਦਰਾਂ ਕੁ ਕਰਮਾਂ ਦੀ ਸਾਡੀ ਵਿੱਥੀ ਸੀ ਤੇ ਪੰਦਰਾਂ ਕੁ ਕਰਮਾਂ ਤੇ ਹੀ ਸਾਡੀ ਟਰਾਲੀਆਂ ਤੇ ਵੀ ਵਿੱਥੀ, ਰਿਹਾਇਸ਼ ਵੀ ਸਾਡੀ ਪੰਦਰਾਂ ਕੁ ਵੀਹ ਕਰਮਾਂ ਦੀ ਆ।
ਜਿੱਥੇ ਸਾਡੇ ਭੁੱਟੀ ਵਾਲੇ ਦੀ ਟਰਾਲੀ ਉੱਥੇ ਖਨੌਰੀ ਬਾਰਡਰ ਦੇ ਉੱਤੇ ਆ, ਉੱਥੇ ਹੀ ਪਹਿਲਾਂ ਬੱਲੋ ਪਿੰਡ ਦੀ ਟਰਾਲੀ ਸੀ, ਪੰਦਰਾਂ ਕਰਮਾਂ ਦੀ ਵਿੱਥੀ ਸੀ ਸਾਰੀ। ਆ
ਮਤਲਬ ਜਦੋਂ ਸ਼ੁਭਕਰਨ ਨੂੰ ਗੋਲੀ ਲੱਗਦੀ ਹੈ, ਫਿਰ ਤੁਸੀਂ ਤਾਂ ਕਰਨ ਉਸੇ ਟਾਈਮ ਪਹੁੰਚ ਗਏ ਕੋਲ ਫਿਰ ਜੇ ਪੰਦਰਾਂ
ਹਾਂ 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 ਮੈਂ ਮੇਰੇ ਮੇਰੀ ਗੱਲ ਸੁਣੋ, ਮੈਂ ਜਦੋਂ ਉਹਦੀ ਗੋਲੀ ਵੱਜਦੀ ਆ ਉਦੋਂ ਹੀ ਮੇਰੀ ਪਹਿਲਾਂ ਇਹ ਦੋ ਚਾਰ ਮਿੰਟ ਪਹਿਲਾਂ ਹੀ ਕੋਈ ਪਤੰਗ ਤੋੜਦਾ, ਤੇ ਮੈਂ ਕਿਹਾ ਪਤੰਗ ਨਵੀਂ ਲਿਆਈਏ ਆਪਾਂ।
ਪਤੰਗ ਤੋੜ ਜਾਂਦਾ। ਹਾਂ, ਹੂੰ
ਮੈਂ ਨਵੀਂ ਪਤੰਗ ਲੈਣ ਲਈ ਆਇਆ, ਜਿਵੇਂ ਹੀ ਨਵੀਂ ਪਤੰਗ ਦੀ ਮੈਂ ਉੱਥੋਂ ਕਰਦਾ ਤੇ ਉਦੋਂ ਹੀ ਮੁੰਡੇ ਚੱਕੀ ਆਉਂਦੇ ਸੀ ਸਾਡੇ ਸ਼ਹੀਦ ਦੀ ਬਾਡੀ ਨੂੰ, ਤੇ ਉਹ ਉਹ ਉਦੋਂ ਪਹਿਲਾਂ ਉਹਦੀ ਸ਼ਹਾਦਤ ਹੋ ਚੁੱਕੀ ਸੀ, ਲੁੜਕ ਗਈ, ਸਾਨੂੰ ਪਤਾ ਲੱਗ ਗਿਆ ਸੀ ਵੀ ਇਹਦੇ ਵਿੱਚ ਕੁਝ ਨਹੀਂ ਬਚਿਆ।
ਹੂੰ ਮਤਲਬ ਕਿਉਂਕਿ ਗੋਲੀ ਸਿਰ 'ਚ ਲੱਗੀ ਸੀਗੀ
ਹਾਂ ਹਾਂ, ਸਨਾਈਪਰ ਸੀਗੇ, ਮੇਰੇ ਕੋਲ ਡਾਕੂਮੈਂਟਡ ਐਵੀਡੈਂਸ ਆ ਵੀ ਨਿਸ਼ਾਨਾ ਬਿੰਨ ਬਿੰਨ ਕੇ ਲਾ ਰਹੇ ਸੀ, ਮੈਂ ਵਿੱਚ ਕੋਲੇ ਸੀ, ਮੈਂ ਜ਼ੂਮ ਕਰ ਕਰ ਵੀਡੀਓ ਵੀ ਬਣਾਈਆਂ, ਮੇਰੇ ਕੋਲ ਐਵੀਡੈਂਸ ਆ ਜੋ ਵੀ ਚੱਲ ਰਿਹਾ, ਮੈਂ ਆਪਦੇ ਪੇਜਾਂ ਤੇ ਪਾਈਆਂ, ਅੱਧੇ ਮੇਰੇ ਕੋਲ ਪਾਈਆਂ ਵੀ ਨਹੀਂ।
ਜੀ।
ਉਹ ਸਨਾਈਪਰ ਪੂਰੇ ਨਿਸ਼ਾਨਾ ਬਿੰਨ ਬਿੰਨ ਕੇ ਮਾਰ ਰਹੇ ਸੀ।
ਮੈਂ ਇੱਥੇ ਇੱਕ ਗੱਲ ਦੱਸ ਦਿਆਂ ਜੀ, ਕਰਨ ਭੁੱਟੀ ਵਾਲਾ ਸਾਡੇ ਨਾਲ ਹੈ ਨਾ, ਸਿੱਧੂਪੁਰ ਦੇ ਬਹੁਤ ਸੁਲਝੇ ਸਿਆਣੇ, ਇੱਕ ਮੈਂ ਕਹਿੰਦਾ ਜ਼ਿੰਮੇਵਾਰ ਨੌਜਵਾਨ ਆਗੂ ਹੋਣ ਦੇ ਨਾਲ ਨਾਲ ਇਹ ਖੁਦ ਲਾਅ ਹੋਲਡਰ ਹੈ, ਵਕੀਲ ਹੈ, ਐਡਵੋਕੇਟ ਹੈ।
ਹਾਂ,
ਜਿਵੇਂ ਕਿ ਇਹ ਸਾਰਾ ਐਵੀਡੈਂਸ ਦੀ ਗੱਲ ਕਰ ਰਹੇ ਆ, ਸਬੂਤਾਂ ਦੀ ਗੱਲ ਕਰ ਰਹੇ ਆ ਨਾ, ਮੈਂ ਕਹਿੰਦਾ ਕਿ ਇੱਕ ਵਕੀਲ ਜਿਹੜੇ ਆ ਉਹ ਉੱਥੇ ਮੌਕੇ ਤੇ ਹਾਜ਼ਰ ਸੀ ਉਸ ਟਾਈਮ, ਕਿ ਜਿਨ੍ਹਾਂ ਨੇ ਦੇਖਿਆ ਕਿ ਸ਼ੁਭਕਰਨ ਤੇ ਉਹ ਸਿਰਫ ਦਸ ਪੰਦਰਾਂ ਕਦਮ ਕਦਮਾਂ ਦੇ ਵਿੱਚ ਤੇ ਪਤੰਗ, ਕਿਉਂਕਿ ਪਤੰਗ ਉੱਥੇ ਬਹੁਤ ਵੱਡੀ ਗਿਣਤੀ ਚੜਾਏ ਗਏ ਸੀ। ਐਕਸਪਰਟ ਜਿਹੜਾ ਨੇ ਦੱਸਿਆ ਸੀ ਕਿ ਡਰੋਨ ਜਿਹੜੇ ਆ ਪਤੰਗ ਦੇ ਨਾਲ ਡਰੋਨ ਸੁੱਟ ਲਓ ਤੁਸੀਂ, ਤੇ ਕਰਨ ਨੇ ਦੱਸਿਆ ਕਿ ਪਤੰਗਾਂ ਦੀ ਗਿਣਤੀ ਵੀ,
ਨਹੀਂ ਉਹਦੇ ਜਿਹੜੇ ਡਰੋਨ ਦੇ ਜਿਹੜੇ ਨਾ, ਮੈਂ ਪਹਿਲਾਂ ਵੀ ਬੋਲ ਕੇ ਦੱਸਿਆ ਕਿ ਡਰੋਨ ਦੇ ਜਿਹੜੇ ਖੰਭ ਸੀ ਨਾ, ਉਹਦੇ ਉੱਤੇ ਖੰਭ ਲੱਗੇ ਹੋਏ ਚਾਰ, ਜਾਂ ਵੱਖੋ ਹੁਣ ਟੈਕਨੀਕਾਂ ਨਵੀਆਂ ਆਈਆਂ, ਇੱਕ ਵੀ ਹੋ ਸਕਦਾ ਜੇ ਉਹ ਬੈਲੈਂਸ ਬਣਾਉਂਦੇ ਆ ਉਹ ਉਡਾਉਂਦੇ ਆ।
ਹਾਂ ਹਾਂ ਜਿਹੜੇ ਬੈਲੈਂਸ ਜਿਹੜੇ ਬੈਲੈਂਸ ਬਣਾਉਂਦੇ ਉਹਦਾ। ਹਾਂ
ਉਹ ਮੇਰੇ ਕੋਲ ਪੂਰੇ ਐਵੀਡੈਂਸ ਆਇਆ ਸੀਗਾ ਕਿ ਪਲਾਸਟਿਕ ਦੇ ਆ, ਜਿਵੇਂ ਹੀ ਉਹ ਡੋਰ ਦੇ ਸੰਪਰਕ ਚ ਆਉਣੇ ਉਹ ਲੁੜਕ ਜੂਗਾ, ਉਹ ਲੋਹੇ ਦੇ ਨਹੀਂ ਸੀ, ਉਹ ਮੰਗਾਏ ਵੀ ਇਜ਼ਰਾਈਲ ਤੋਂ ਆ, ਉਹ ਸਾਰੀ ਇਨਪੁਟ ਆਈ ਮੇਰੇ ਕੋਲ ਪਹਿਲਾਂ।
ਜੀ ਜੀ
ਮੈਂ ਫੇਰ ਹੀ ਆਪਦੀ ਸੋਝੀ ਦੇ ਅਨੁਸਾਰ ਉਹ ਪਤੰਗ ਲਿਆਂਦੇ, ਤੇ ਉਹਦੇ ਪਤੰਗ ਵੀ ਪਤੰਗ ਵੀ ਅਸੀਂ ਉਹਦੇ ਨਾਲ ਮੈਂ ਨਾ ਲਿਫਾਫਿਆਂ ਦਾ ਇੱਕ ਗੁੱਟੀ ਲਿਆਂਦੀ, ਲਿਫਾਫਿਆਂ ਦੇ ਮੈਂ ਪੂੰਝੇ ਬਣਾਏ ਕਿ ਲਾ ਕੋਈ ਵੀ ਆ ਨੇੜੇ ਤੇੜੇ ਵੀ ਡਰੋਨ ਹੋਇਆ ਬਚੇ ਨਾ।
ਮਤਲਬ ਬਹੁਤ ਇਜ਼ਰਾਈਲ ਤੋਂ ਮੰਗਾਉਣ ਦਾ ਮਤਲਬ ਕਿ ਇੱਕ ਐਡਵਾਂਸ ਟੈਕਨੀਕ ਸੀ ਉਹ,
ਤਕਨੀਕ ਐਡਵਾਂਸ ਸੀਗੀ ਪਰ ਮਟੀਰੀਅਲ ਘਟੀਆ ਸੀ, ਸਸਤਾ, ਹਾਂ ਸਸਤਾ ਸੀ ਮਟੀਰੀਅਲ, ਲਾਏ ਇਹਨਾਂ ਨੂੰ ਮਹਿੰਗੇ ਆ, ਲਾਏ ਵੀ ਆਪਣੇ ਦੇਸ਼ ਨੂੰ ਠੱਗੀ ਹੁੰਦੀ ਆ ਹਰ ਇੱਕ ਥਾਂ ਤੇ।
ਮਟੀਰੀਅਲ ਘਟੀਆ ਸੀ, ਸਸਤਾ। ਓਕੇ, ਅੱਛਾ, ਹੂੰ
ਉਹ ਚਲੋ ਉਸੇ ਦੀ ਤਾਂ ਖਾਤਰ ਫਿਰਦੇ ਆ ਆਪਾਂ।
ਬਿਲਕੁਲ ਬਿਲਕੁਲ
ਮਾਮਲਾ ਰਿਐਲਿਟੀ ਵਿੱਚ ਆ ਸੀਗਾ, ਮੈਂ ਤਾਂ ਮਾਮਲਾ ਵੀ ਚਲੋ ਅੱਜ ਕਦੇ ਇਦੋਂ ਪਹਿਲਾਂ ਮੈਂ ਬੋਲਿਆ ਨਹੀਂ ਕਿਸੇ ਕੋਲੇ, ਇਹ ਅੱਜ ਬੋਲ ਰਿਹਾ।
ਜੀ। ਇਸੇ ਕਰਕੇ ਮੇਰਾ ਵੀ ਦਿਲ ਕੀਤਾ ਕਿ ਜਿਹੜੀਆਂ ਚੀਜ਼ਾਂ ਹਾਲੇ ਵੀ ਜਿਹੜੀਆਂ ਅਣਸੁਲਝੀਆਂ, ਉਹ ਜਿਹੜੀਆਂ ਲੋਕ ਜਾਣਨਾ ਚਾਹੁੰਦੇ ਆ, ਤੇ ਜੇ ਤੁਹਾਡੇ ਵਰਗੇ ਜ਼ਿੰਮੇਵਾਰ ਲੋਕ ਜਦੋਂ ਹਨਾ, ਤੁਸੀਂ ਇੱਕ ਐਡਵੋਕੇਟ ਹੋ ਤੇ ਸਿੱਧੂਪੁਰ ਜਥੇਬੰਦੀ ਵਾਸਤੇ ਵੀ ਤੁਸੀਂ ਜਿਹੜਾ ਉਹ ਤਨ ਮਨ ਧਨ ਦੇ ਨਾਲ ਸਿਰੜ ਦੇ ਨਾਲ ਕੰਮ ਕਰ ਰਹੇ ਹੋ ਹਨਾ, ਕਿਉਂਕਿ ਡੱਲੇਵਾਲ ਸਾਹਿਬ ਜਿਹੜੇ ਉਹ ਇੱਕ ਸਾਫ਼ ਛਵੀ ਦੇ ਬੇਦਾਗ ਕਿਸਾਨ ਆਗੂ ਹੈ।
ਹੂੰ ਹੂੰ
ਇਸੇ ਕਰਕੇ ਜਿਹੜਾ ਉਹ ਨੌਜਵਾਨੀ ਹੁਣ ਵੀ ਜਦੋਂ ਮਰਨ ਵਰਤ ਰੱਖਣਾ ਸੀ ਤਾਂ ਨੌਜਵਾਨ ਜਿਹੜੇ ਆ ਉਹ ਜਾਂ ਉਹਨਾਂ ਦੇ ਜਿੰਨੇ ਵੀ ਸਾਥੀ ਹੈ ਨਵੇਂ ਪੁਰਾਣੇ, ਉਹ ਕਹਿੰਦੇ ਸੀ ਕਿ ਤੁਸੀਂ ਨਾ ਬੈਠੋ ਮਰਨ ਵਰਤ ਤੇ, ਅਸੀਂ ਵਾਰੀ ਨਾਲ ਬੈਠਾਂਗੇ। ਇਸ ਕਰਕੇ ਦੇਖੋ ਸ਼ੁਭਕਰਨ ਜਿਹੜਾ ਉਹ ਵੀ ਉਸੇ ਮੈਂ ਕਹਿੰਦਾ ਕਿ ਜਿਹੜਾ ਇੱਕ ਇੱਕ ਦਰਿਆ ਵਗਦਾ ਨਾ ਯੋਧਿਆਂ ਦਾ, ਡੱਲੇਵਾਲ ਸਾਹਿਬ ਦੀ ਜਥੇਬੰਦੀ ਜਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ, ਉਸ ਵਗਦੇ ਯੋਧਿਆਂ ਦੇ ਦਰਿਆ ਦੇ ਵਿੱਚੋਂ ਸ਼ੁਭਕਰਨ ਜਿਹੜਾ ਉਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਇਸ ਚੱਲ ਰਹੇ ਮੋਰਚੇ ਦੌਰਾਨ, ਜਦੋਂ ਜ਼ਬਰ ਜ਼ੁਲਮ ਕੀਤਾ ਗਿਆ ਸੀ, ਕੇਂਦਰ ਵੱਲੋਂ ਕਹਿ ਲਓ, ਹਰਿਆਣਾ ਦੀ ਸਰਕਾਰ ਵੱਲੋਂ ਕਹਿ ਲਓ, ਕਿਸੇ ਵੱਲੋਂ ਕਹਿ ਲਓ। ਸੋ ਹੁਣ ਪਰਿਵਾਰ ਦੇ ਨਾਲ ਵੀ ਜਿਹੜੀ ਗੱਲਬਾਤ ਮੈਂ ਕਰੂੰਗਾ ਜਾ ਕੇ, ਉਹ ਵੀ ਕੰਟੀਨਿਊ ਕਰਾਂਗੇ ਅਸੀਂ ਜਾ ਕੇ। ਧੰਨਵਾਦ ਜੀ। ਤੇ ਮੈਂ ਇਸ ਟਾਈਮ ਖੜਾ ਸ਼ੁਭਕਰਨ ਦੇ ਘਰ ਦੇ ਬਿਲਕੁਲ ਬਾਹਰ। ਪਰਿਵਾਰ ਦੇ ਨਾਲ ਜਿਹੜੇ ਮੈਂਬਰ ਮੈਂਬਰ ਹਾਜ਼ਰ ਹੋਣਗੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਇਹ ਦੱਸਾਂਗੇ ਕਿਹੜੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜਥੇਬੰਦੀਆਂ ਨੇ, ਮੋਰਚੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਉਹ ਪਰਿਵਾਰ ਦੀ ਸਾਰ ਨਹੀਂ ਲਈ, ਪਰਿਵਾਰ ਦਾ ਹਾਲ ਨਹੀਂ ਜਾਣਿਆ। ਉਹ ਸਾਰੀਆਂ ਗੱਲਾਂ ਪਰਿਵਾਰ ਦੇ ਨਾਲ ਸਾਂਝੀਆਂ ਕਰਾਂਗੇ ਆਪਾਂ, ਨਾਲ ਚਸ਼ਮਦੀਦਾਂ ਦੇ ਨਾਲ ਗੱਲਾਂ ਕਰਾਂਗੇ। ਜਿਹੜਾ ਸ਼ਹਾਦਤ ਕਿਵੇਂ ਹੋਈ ਸੀ ਉਹ ਆਪਾਂ ਤੁਹਾਨੂੰ ਦੱਸਿਆ, ਕਿਉਂਕਿ ਜਿਨ੍ਹਾਂ ਦੇ ਸਾਹਮਣੇ ਗੋਲੀ ਲੱਗੀ ਸੀ ਉਹ ਤੁਹਾਨੂੰ ਦੱਸਿਆ। ਤੇ ਹੁਣ ਮੈਂ ਇਸ ਟਾਈਮ ਸ਼ੁਭਕਰਨ ਸਿੰਘ ਬੱਲੋ ਉਹਨਾਂ ਦੇ ਘਰ ਪਹੁੰਚ ਗਿਆ ਜੀ। ਸੋ ਜੀ ਸ਼ੁਭਕਰਨ ਦੇ ਘਰੇ ਅਸੀਂ ਪਹੁੰਚ ਗਏ ਹਾਂ ਪਰਿਵਾਰ ਦੇ ਵਿੱਚ, ਕਿਉਂਕਿ ਇਸ ਤਰ੍ਹਾਂ ਦਾ ਕੋਈ ਸਾਡਾ ਪ੍ਰੋਗਰਾਮ ਨਹੀਂ ਸੀਗਾ ਕਿ ਅਸੀਂ ਮਿੱਥ ਕੇ ਜਾਈਏ, ਅਸੀਂ ਫੋਨ ਕਰਕੇ ਜਾਈਏ। ਇਸ ਕਰਕੇ ਪਰਿਵਾਰ ਦੇ ਵਿੱਚ ਸ਼ੁਭਕਰਨ ਦੇ ਦਾਦੀ ਜੀ ਮਿਲਿਆ ਸਾਨੂੰ, ਤੇ ਬਾਈ ਜੀ ਸਾਡੇ ਨਾਲ ਪਿੰਡ ਤੋਂ ਹੈ, ਸਿੱਧੂਪੁਰ ਜਥੇਬੰਦੀ ਦੇ ਵਿੱਚ ਹੈ। ਸ਼ੁਭਕਰਨ ਦੇ ਫਾਦਰ ਸਾਹਿਬ ਜਿਹੜੇ ਪਹਿਲਾਂ ਵੀ ਉਹ ਸਕੂਲ ਵੈਨ ਚਲਾਉਂਦੇ ਸੀ ਤੇ ਹੁਣ ਵੀ ਜਿਹੜਾ ਉਹ ਆਪਣੀ ਡਿਊਟੀ ਆਪਣੀ ਸਕੂਲ ਵੈਨ ਲੈ ਕੇ ਗਏ ਹੋਏ ਆ। ਸ਼ੁਭਕਰਨ ਦੇ ਸਿਸਟਰ ਜਿਨ੍ਹਾਂ ਨੂੰ ਬਹੁਤ ਕਰੜਾ ਸੰਘਰਸ਼ ਕਰਨਾ ਪਿਆ ਉਹਨਾਂ ਨੂੰ ਜੌਬ ਸਰਕਾਰੀ ਨੌਕਰੀ ਦਿਵਾਉਣ ਦੀ ਖਾਤਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੂੰ ਸਰਦਾਰ ਡੱਲੇਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਕੁੜੀ ਨੂੰ ਸਰਕਾਰੀ ਨੌਕਰੀ ਸਾਡੀ ਭੈਣ ਨੂੰ ਮਿਲ ਗਈ ਹੈ। ਸ਼ੁਭਕਰਨ ਦੀ ਉਮਰ ਤੇਈ ਸਾਲ ਸੀ। ਇਹ ਗੁੱਡੀ ਛੋਟੀ ਸੀ ਜੀ ਸ਼ੁਭਕਰਨ ਨਾਲੋਂ?
ਹਾਂ, ਛੋਟੀ ਹੈ ਭਾਈ।
ਛੋਟੀ ਹੈ ਸ਼ੁਭਕਰਨ ਤੋਂ।
ਹਾਂ, ਛੋਟੀ ਹੈ।
ਸੋ ਸਾਡੀ ਉਹ ਬੱਚਿਆਂ ਵਰਗੀ ਸਾਡੀ ਭੈਣ ਹੈ, ਉਹਦੀ ਉਮਰ ਜਿਹੜੀ ਹੈ ਉਹ ਵੀ ਇੱਕੀ ਸਾਲ ਹੋਊਗੀ। ਉਹਨੂੰ ਸਰਕਾਰੀ ਨੌਕਰੀ ਮਿਲ ਗਈ, ਬਠਿੰਡੇ ਡਿਊਟੀ ਹੈ, ਪੰਜਾਬ ਪੁਲਿਸ 'ਚ ਹੈ ਜੀ।
ਹਾਂ, ਪੰਜਾਬ ਪੁਲਿਸ 'ਚ।
ਪੰਜਾਬ ਪੁਲਿਸ ਦੀ ਜਿਹੜੀ ਕਾਂਸਟੇਬਲ ਦੀ ਜਿਹੜੀ ਜੌਬ ਉਹ ਕੁੜੀ ਨੂੰ। ਇਹ ਮੈਂ ਪਹਿਲਾਂ ਵੀ ਕਿਹਾ ਸੀ ਬਾਹਰੋਂ ਅੰਦਰ ਐਂਟਰ ਕਰਨ ਲੱਗਿਆ ਕਿ ਬਹੁਤ ਸਾਰੇ ਲੋਕ ਹਾਲੇ ਤੱਕ ਕਹਿੰਦੇ ਆ ਕਿ ਜਥੇਬੰਦੀਆਂ ਨੇ ਜਿਹੜਾ ਸ਼ੁਭਕਰਨ ਦੀ ਮੌਤ ਹੋ ਗਈ, ਸ਼ਹੀਦੀ ਹੋ ਗਈ, ਮਾਪਿਆਂ ਦਾ ਇਕੱਲਾ ਪੁੱਤ, ਭੈਣਾਂ ਦਾ ਇਕੱਲਾ ਭਰਾ ਦੁਨੀਆ ਤੋਂ ਚਲਾ ਗਿਆ ਤੇ ਕਿਸੇ ਨੇ ਸਾਰ ਨਹੀਂ ਲਈ। ਇਹ ਗੱਲਾਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਹੈ ਕਿ ਸੰਘਰਸ਼ ਦੇ ਵਿੱਚ ਉਹਦੀ ਸ਼ਹਾਦਤ ਹੋਈ ਹੈ, ਉਹ ਕਿਸਾਨੀ ਦਾ ਸ਼ਹੀਦ ਹੈ ਸ਼ੁਭਕਰਨ ਤੇ ਨੌਜਵਾਨ ਸ਼ਹੀਦ ਹੈ। ਇਸ ਕਰਕੇ ਕਿਸੇ ਨੂੰ ਇਹ ਨਾ ਲੱਗੇ ਕਿ ਜੋ ਚਾਹੀਦਾ ਸੀ ਬਣਦਾ ਫਰਜ਼ ਨਿਭਾਉਣਾ ਜਥੇਬੰਦੀਆਂ ਨੇ ਨਹੀਂ ਨਿਭਾਇਆ। ਬਾਈ ਜੀ ਸਾਡੇ ਨਾਲ ਕੀ ਨਾ ਆਪਣਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਜੀ ਬੂਟਾ ਸਿੰਘ, ਪਿੰਡ ਮੇਰਾ ਅਕਲੀ ਹੈ, ਵੈਸੇ ਮੈਂ ਸਾਰਾ ਦਿਨ ਰਹਿਣਾ ਇੱਥੇ ਹੀ ਹਾਂ, ਆਪਣੀ ਸ਼ੋਪ ਹੈ ਜੀ।
ਜੀ। ਇੱਥੇ ਰਹਿੰਦੇ ਹੋ, ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਪਰਿਵਾਰ ਨੂੰ ਇਹ ਗੱਲ ਸਾਡੀ ਕਹੀ ਹੋਈ ਆ ਵੀ ਕਿਸੇ ਵੀ ਟਾਈਮ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਸਾਨੂੰ ਫੋਨ ਕਰੋ।
ਜੀ।
ਇਹ ਦਾਦੀ ਨੂੰ ਵੀ ਪਤਾ ਹੈਗਾ, ਜਦੋਂ ਕੁੜੀ ਨੂੰ ਜੋਬ ਦਵਾਈ ਆ ਚੰਡੀਗੜ੍ਹ, ਅਸੀਂ ਨਾਲ ਕੁੜੀ ਨੂੰ ਪਰਿਵਾਰ ਨੂੰ ਲੈ ਕੇ ਗਏ, ਲੈ ਕੇ ਆਏ।
ਜੀ।
ਅਤੇ ਹੁਣ ਵੀ ਕੁੜੀ ਕੋਲ ਮੇਰਾ ਨੰਬਰ ਹੈਗਾ, ਆਪਣੀ ਛੋਟੀ ਭੈਣ ਹੈਗੀ, ਮੈਂ ਕੱਲ੍ਹ ਵੀ ਉਹਦੇ ਨਾਲ ਗੱਲ ਕਰੀ ਸੀ ਫੋਨ 'ਤੇ, ਮੈਂ ਕਿਹਾ ਭੈਣੇ ਸਾਨੂੰ ਫੋਟੋਆਂ ਚਾਹੀਦੀਆਂ ਸ਼ੁਭਕਰਨ ਦੀਆਂ, ਕਹਿੰਦੀ ਵੀਰੇ ਤੈਨੂੰ ਮੈਂ ਪਾਉਣੀ ਆ।
ਜੀ। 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 ਹਾਂ, ਕਿਉਂਕਿ ਤੁਸੀਂ ਯਾਦਗਾਰ ਬਣਾ ਰਹੇ ਹੋ ਸ਼ੁਭਕਰਨ ਦੀ ਪਿੰਡ ਦੇ ਵਿੱਚ।
ਹਾਂ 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 ਹਾਂਜੀ, ਪਿੰਡ ਦੇ ਵਿੱਚ ਅਸੀਂ ਯਾਦਗਾਰ ਬਣਾ ਲਈ, ਬੁੱਤ ਲੱਗਣ ਵਾਲਾ ਰਹਿੰਦਾ ਹੈਗਾ ਜੀ।
ਬਹੁਤ ਚੰਗਾ ਉਪਰਾਲਾ ਜੀ।
ਉਹਨਾਂ ਦਾ ਜਿਹੜਾ ਦਿਨ ਹੈਗਾ ਉੱਥੇ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਣਗੇ, ਉਹਨਾਂ ਦੀ ਬਰਸੀ ਮਨਾਈ ਜਾਵੇਗੀ ਇੱਕੀ ਇੱਕੀ ਤਰੀਕ ਨੂੰ।
ਕਿੰਨੀ ਤਰੀਕ ਨੂੰ? ਅੱਛਾ, ਸੇਮ ਜਿਹੜਾ ਦਿਨ ਆ ਮਾਤਾ ਜੀ, ਇੱਕੀ ਫਰਵਰੀ ਵਾਲਾ ਦਿਨ, ਇੱਕੀ ਫਰਵਰੀ ਨੂੰ ਜਿਹੜਾ ਉਹ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਜੀ।
ਹਾਂ, ਇੱਕੀ ਹੈ। ਹਾਂ, ਉਸ ਦਿਨ ਭੋਗ ਪੈਣਗੇ।
ਉੱਨੀ ਨੂੰ ਪ੍ਰਕਾਸ਼ ਹੋਊਗਾ?
ਹਾਂ, ਉੱਨੀ ਨੂੰ ਪ੍ਰਕਾਸ਼।
ਉੱਨੀ ਨੂੰ ਪ੍ਰਕਾਸ਼।
ਉੱਨੀ ਨੂੰ। ਹਾਂਜੀ ਹਾਂਜੀ।
ਅੱਛਾ ਅੱਛਾ ਜੀ,
ਪੂਰੇ ਪਿੰਡ ਦੇ ਸਹਿਯੋਗ ਨਾਲ, ਪੂਰੀ ਇਲਾਕੇ ਦੀ ਸੰਗਤ ਸਾਰੀ ਨਾਲ ਪੂਰੀ ਹਮਦਰਦੀ ਹੈ ਲੋਕਾਂ ਦੀ।
ਬਿਲਕੁਲ ਜੀ।
ਹਾਂਜੀ, ਪੂਰਾ ਵਧੀਆ ਉਹਨਾਂ ਦੀ ਯਾਦਗਾਰ ਮਨਾਈ ਜਾਊਗੀ, ਹਰ ਸਾਲ ਮਨਾਇਆ ਕਰਾਂਗੇ ਜੀ।
ਹਾਂਜੀ, ਅਸੀਂ ਅਸੀਂ ਤਾਂ ਮੈਂ ਇੱਥੇ ਇਹ ਗੱਲ ਜ਼ਰੂਰ ਕਰਾਂ ਕਿ ਅਸੀਂ ਤਾਂ ਮੈਂ ਆਪਣੀ ਸਾਡੇ ਸਾਥੀਆਂ ਦੇ ਨਾਲ ਅਸੀਂ ਤਾਂ ਇਕੱਲਾ ਘਰੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ ਕਿ ਇੱਕ ਵਾਰ ਫੇਰ ਜਿਹੜਾ ਪਰਿਵਾਰ ਨੂੰ ਇਹ ਨਾ ਲੱਗੇ ਕਿ ਇਕੱਲੇ ਮੁਆਵਜ਼ੇ ਦਿਵਾਉਣ ਤੱਕ, ਇਕੱਲੀਆਂ ਨੌਕਰੀਆਂ ਤੱਕ ਮਤਲਬ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਲੋਕ ਹੈ ਨਾ ਜਿਹੜੇ ਕਦਰ ਜਾਣਦੇ ਆ ਸ਼ਹੀਦੀ ਦੀ, ਹੈ ਨਾ, ਉਹ ਲੋਕ ਜੁੜੇ ਰਹਿਣ ਸਾਰੀ ਉਮਰ ਇਹਨਾਂ ਦੇ ਨਾਲ, ਤੇ ਇਹਨਾਂ ਨੂੰ ਇਸ ਇਸ ਤਰ੍ਹਾਂ ਲੱਗੇ ਕਿ ਸ਼ੁਭਕਰਨ ਸਾਡੇ ਵਿੱਚ ਹੈ, ਹਨਾ।
ਹਾਂਜੀ ਹਾਂਜੀ
ਸੋ ਅਸੀਂ ਹੁਣ ਯਾਦਗਾਰ ਵੀ ਦੇਖ ਕੇ ਆਏ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਪਿੰਡ ਨੇ ਕੀਤਾ ਹੈ ਨਾ, ਚਾਹੇ ਇਲਾਕੇ ਨੇ ਮਦਦ ਕੀਤੀ ਹੈ, ਅਸੀਂ ਉਹ ਚੀਜ਼ ਨਹੀਂ ਜਾਣਦੇ, ਤੁਸੀਂ ਜਾਣਦੇ ਹੋ।
ਹਾਂਜੀ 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 ਹਾਂਜੀ।
ਭੈਣ ਦੀ ਗੁੜੀਆ ਦੀ ਡਿਊਟੀ ਵਧੀਆ ਚੱਲ ਰਹੀ ਹੈ
ਵਧੀਆ ਚੱਲਦੀ ਹੈ ਜੀ, ਬਠਿੰਡੇ ਡਿਊਟੀ ਹੈਗੀ।
ਜੀ?
ਪੂਰੀ ਮਹਿਕਮੇ ਜਥੇਬੰਦੀ ਵੱਲੋਂ ਮਹਿਕਮੇ ਨੂੰ ਵਾਰ-ਵਾਰ ਗੱਲ ਕਹੀ ਜਾਂਦੀ ਆ ਵੀ ਕੁੜੀ ਨੂੰ ਕਿਤੇ ਔਖੀ ਜਗ੍ਹਾ ਨਹੀਂ ਭੇਜਣਾ, ਦੂਰ ਨਹੀਂ ਭੇਜਣਾ।
ਜੀ ਜੀ,
ਉਹ ਪੂਰਾ ਮਹਿਕਮਾ ਵੀ ਪੂਰਾ ਸਹਿਯੋਗ ਦਿੰਦਾ, ਪੁਲਿਸ ਵਿਭਾਗ, ਐਸ ਐਸ ਪੀ ਤੱਕ ਜੀ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਗੱਲ ਨਹੀਂ, ਸਾਡੀ ਧੀਆਂ ਵਰਗੀ ਕੁੜੀ ਹੈ ਇਹ, ਅਸੀਂ ਇਹਦਾ ਪੂਰਾ ਖਿਆਲ ਰੱਖਾਂਗੇ।
ਬਿਲਕੁਲ
ਬਈ ਬਸ ਅਸੀਂ ਵੀ ਪੂਰੇ ਪਰਿਵਾਰ ਦੇ ਸੰਪਰਕ 'ਚ ਰਹਿੰਦੇ ਹਾਂ। ਪਿੰਡ ਦੇ ਜਿਹੜੀ ਕਮੇਟੀ ਆ ਜਾਂ ਲਵੇ ਲਾਉਣੇ ਪਿੰਡਾਂ ਦੀਆਂ ਕਮੇਟੀਆਂ ਨੇ, ਪਰਿਵਾਰ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਜੀ ਜੀ।
ਮੁਆਵਜ਼ਾ ਲੈਣ ਤੱਕ, ਨੌਕਰੀ ਲੈਣ ਤੱਕ ਕਿੰਨੇ ਸੰਘਰਸ਼ ਕਰਨੇ ਪਏ, ਸਾਰਿਆਂ ਨੇ ਰਲ ਮਿਲ ਕੇ ਕਰਿਆ, ਪਿੰਡ ਨੇ, ਲਵੇ ਲਾਉਣ ਦੇ ਪਿੰਡਾਂ ਨੇ, ਬਾਕੀ ਜਥੇਬੰਦੀ ਨੇ।
ਇੱਥੇ ਮੈਂ ਇਹ ਪੁੱਛਣਾ ਚਾਹੂੰਗਾ ਜੀ, ਤੁਸੀਂ ਵੀ ਸਿੱਧੂਪੁਰ ਜਥੇਬੰਦੀ ਪਰਿਵਾਰ ਦਾ ਮੈਂਬਰ ਹੋ, ਹਨਾ?
ਹਾਂਜੀ ਹਾਂਜੀ
ਇੱਥੇ ਮੈਂ ਇੱਕ ਖਾਸ ਗੱਲ ਪੁੱਛਣੀ ਚਾਹੂੰਗਾ ਕਿ ਜਦੋਂ ਜਿਹੜੇ ਦਿਨ ਤੁਸੀਂ ਗਏ ਸੀ ਸੰਘਰਸ਼ ਦੇ ਵਿੱਚ, ਜਦੋਂ ਖਨੌਰੀ ਬਾਰਡਰ ਵਾਸਤੇ ਗਏ ਹੋ, ਇੱਕੀ ਫਰਵਰੀ ਨੂੰ ਸ਼ੁਭਕਰਨ ਦੀ ਸ਼ਹਾਦਤ ਹੋ ਜਾਂਦੀ ਹੈ, ਤੁਸੀਂ ਕਿੰਨੇ ਦਿਨ ਪਹਿਲਾਂ ਗਏ ਸੀ ਉੱਥੇ?
ਹਾਂਜੀ ਹਾਂਜੀ ਹਾਂਜੀ। ਉਦੋਂ ਹਫ਼ਤਾ ਕੁ ਪਹਿਲਾਂ ਗਏ ਸੀਗੇ ਜੀ, ਟਰੈਕਟਰ ਟਰੈਕਟਰ ਟਰਾਲੀ ਲੈ ਕੇ ਪਿੰਡ ਦੇ ਵਿੱਚੋਂ ਜੀ।
ਇੱਕ ਹਫ਼ਤਾ ਪਹਿਲਾਂ। ਅੱਛਾ ਜੀ।
ਮੈਂ ਉਸ ਦਿਨ ਨਹੀਂ ਗਿਆ ਸੀਗਾ।
ਟਰੈਕਟਰ ਟਰਾਲੀ ਕਿਹਦਾ ਸੀ?
ਟਰੈਕਟਰ ਟਰਾਲੀ ਜਿਹੜਾ ਟਰੈਕਟਰ ਟਰਾਲੀ ਸੀਗਾ ਜੀ, ਉਹ ਪਿੰਡ ਦੇ ਪ੍ਰਧਾਨ ਦਾ ਸੀਗਾ, ਗੋਸ਼ੀ ਦਾ ਜੀ।
ਜੀ ਜੀ।
ਚਲਾ ਕੇ ਆਪਣਾ ਸ਼ੁਭਕਰਨ ਲੈ ਕੇ ਗਿਆ ਸੀ। ਪਹਿਲਾਂ ਪਿੰਡ 'ਚੋਂ ਰਾਸ਼ਨ ਇਕੱਠਾ ਕੀਤਾ ਤਿੰਨ ਚਾਰ ਦਿਨ, ਰਾਸ਼ਨ ਇਕੱਠਾ ਕਰਕੇ ਸਾਡੇ ਨਾਲ ਬਾਬਾ ਭਜਨ ਦਾਸ ਦਾ ਡੇਰਾ, ਇੱਥੇ ਰੱਖਿਆ ਗਿਆ ਰਾਸ਼ਨ।
ਅੱਛਾ। ਜੀ
ਉਸ ਤੋਂ ਬਾਅਦ ਟਰੈਕਟਰ ਟਰਾਲੀ ਤਿਆਰ ਕਰਕੇ ਦੋ ਦਿਨਾਂ 'ਚ, ਫਿਰ ਉਸ ਤੋਂ ਬਾਅਦ ਵਿੱਚੇ ਰਾਸ਼ਨ ਲੈ ਕੇ, ਵਿੱਚੇ ਪਿੰਡ ਦੇ ਨੌਜਵਾਨ ਲੈ ਕੇ ਇਕੱਠੇ ਗਏ ਨੇ।
ਜੀ ਜੀ ਜੀ
ਇੱਕ ਹਫ਼ਤਾ ਉੱਥੇ ਸ਼ੁਭਕਰਨ ਅਤੇ ਜਿਹੜੇ ਸਾਥੀ ਸੀ ਸਾਰੇ ਲੰਗਰ 'ਚ ਵੀ ਸੇਵਾ ਕਰਦੇ ਰਹੇ। ਜਿਹੜੇ ਲਵੇ ਲਾਉਣੇ ਦੇ ਪਿੰਡ ਸੀ ਸਾਰੇ ਮੁੰਡੇ ਦੱਸਦੇ ਆ ਵੀ ਬਹੁਤ ਯਾਰ ਲੰਗਰ 'ਚ ਵੀ ਮੁੰਡੇ ਸੇਵਾ ਕਰਦੇ ਸੀਗੇ।
ਜੀ।
ਉੱਦੇ ਜਦੋਂ ਸਾਨੂੰ ਬਾਰਾਂ ਇੱਕ ਵਜੇ ਇਹ ਚੀਜ਼ ਦਾ ਫੋਨ ਆਇਆ ਗਾ, ਜਿਹੜਾ ਪਿੰਡ ਦਾ ਪ੍ਰਧਾਨ ਹੈ ਕੁਲਦੀਪ ਸਿੰਘ, ਉਹਨੇ ਮੈਨੂੰ ਫੋਨ ਕੀਤਾ ਵੀ ਯਾਰ ਇੱਕ ਤਾਂ ਮੁੰਡਾ ਆਪਣਾ ਗੁਜ਼ਰ ਗਿਆ ਜੀ, ਵੀ ਗੋਲੀ ਵੱਜ ਗਈ, ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ, ਅਸੀਂ ਉਹਨੂੰ ਪਟਿਆਲੇ ਲੈ ਕੇ ਜਾਂਦੇ ਹਾਂ।
ਜੀ। ਸ਼ੁਭ ਸ਼ੁਭ ਕਰਨ ਬਾਰੇ। ਅੱਛਾ ਜੀ।
ਦੋ ਮੁੰਡੇ ਇੱਥੋਂ ਦੇ ਹੋਰ ਸੀ ਜੀ, ਉਹਨਾਂ ਦੇ ਇੱਕ ਦੇ ਤਾਂ ਇੱਥੇ ਖੁੱਚ 'ਚ ਗੋਲੀ ਲੱਗੀ ਸੀ ਪਲਾਸਟਿਕ ਦੀ, ਇੱਕ ਦੇ ਗਿੱਟੇ 'ਚ ਲੱਗੀ ਸੀ।
ਅੱਛਾ ਜੀ। ਉਹ ਵੀ ਨੌਜਵਾਨ ਹੀ ਸੀ?
ਉਹ ਵੀ ਨੌਜਵਾਨ ਸੀਗੇ ਜੀ।
ਜੀ।
ਦੋ ਮੁੰਡਿਆਂ ਦੇ ਉਹਨਾਂ ਦੇ ਗੋ ਐਂ ਗੋਲ ਫੱਟੜ ਵੀ ਹੋਏ ਨੇ ਉਹ ਇੱਥੋਂ ਦੇ।
ਉਹ ਠੀਕ ਉਹ ਠੀਕ ਹੈ ਹੁਣ?
ਉਹ ਹੁਣ ਹਾਂ, ਉਹ ਹੁਣ ਜੀ ਠੀਕ ਨੇ। ਜਦੋਂ ਮੈਨੂੰ ਫੋਨ ਕਰਿਆ, ਮੈਨੂੰ ਕਹਿੰਦਾ ਤੂੰ ਆ ਜਾ। ਅਸੀਂ ਫਿਰ ਇੱਥੋਂ ਦੋ ਮੁੰਡੇ ਇੱਥੋਂ, ਇੱਕ ਮੁੰਡਾ ਮੇਰੇ ਪਿੰਡੋਂ, ਅਸੀਂ ਗੱਡੀ ਲੈ ਕੇ ਗਏ ਹਾਂ। ਉਹ ਫਿਰ ਅਸੀਂ ਉਹ ਮੁੰਡਿਆਂ ਨੂੰ ਸੰਭਾਲਿਆ ਜਾ ਕੇ ਉੱਥੇ ਜੀ।
ਜੀ
ਪਰ ਉੱਥੇ ਇੰਨਾ ਸਨਾਟਾ ਸੀ ਉਸ ਦਿਨ, ਮੈਂ ਕਹਿੰਦਾ ਜੀ ਉੱਥੇ ਰੋਟੀ ਨਹੀਂ ਪੱਕੀ, ਐਡਾ ਸਨਾਟਾ ਸੀ।
ਜੀ। ਹਾਂ, ਬਿਲਕੁਲ ਬਿਲਕੁਲ। ਦੇਖੋ
ਕਿਸੇ ਨੇ ਜੇ ਤਾਂ ਕਿਸੇ ਕੋਲੇ ਬੇਹੀਆਂ ਪਈਆਂ ਖਾ ਲਈਆਂ, ਨਹੀਂ ਕਿਸੇ ਨੇ ਰੋਟੀ ਨਹੀਂ ਪਕਾਈ, ਰੋਟੀ ਨਹੀਂ ਪਕਾਈ।
ਜੀ, ਕਿਸੇ ਨੇ ਰੋਟੀ ਨਹੀਂ ਪਕਾਈ, ਬਿਲਕੁਲ, ਕਿਉਂਕਿ
ਇੰਨਾ ਮਾਤਮ ਦਾ ਮਾਹੌਲ ਸੀ।
ਇੱਕ ਇੱਕ ਨੌਜਵਾਨ ਦਾ ਚਲਾ ਜਾਣਾ, ਸੈਂਕੜੇ ਲੋਕਾਂ ਦਾ ਜਿਹੜਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਣਾ, ਬਹੁਤ ਸਾਰੇ ਉਹ ਹੈ ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਅੱਖਾਂ ਚਲੀਆਂ ਗਈਆਂ, ਠੀਕ ਹੈ, ਉਹ ਵੀ ਮਾਂ ਪਿਓ ਦੇ ਨੌਜਵਾਨ ਪੁੱਤ ਸੀਗੇ, ਹਨਾ।
ਕਿਉਂਕਿ ਹਾਂ ਹਾਂ ਹਾਂਜੀ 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 ਹਾਂਜੀ। ਟਰੈਕਟਰ ਵੀ ਭੰਨੇ ਗਏ ਜੀ ਉੱਦਾਂ, ਇੱਕ ਦੋ ਮੁੰਡਿਆਂ ਨੂੰ ਸਾਡੇ ਨੂੰ ਬੋਰੀਆਂ 'ਚ ਪਾ ਕੇ ਵੀ ਲੈ ਗਈ ਸੀ ਪੁਲਿਸ।
ਟਰੈਕਟਰ, ਹਾਂ, ਬਹੁਤ ਸਾਰੇ। ਹਾਂਜੀ,
ਵੀ ਪੂਰਾ ਮਾਹੌਲ ਉੱਥੇ ਉਸ ਸੋਗਮਈ ਸੀ ਉਸ ਦਿਨ ਪੂਰਾ ਜੀ ਉੱਥੇ।
ਬਿਲਕੁਲ ਬਿਲਕੁਲ, ਧੰਨਵਾਦ ਜੀ।
ਹਾਂਜੀ,
ਹੁਣ ਮਤਲਬ ਤੁਹਾਡਾ ਸਾਰਿਆਂ ਦਾ, ਪਰਿਵਾਰ ਨੂੰ, ਸਾਰੀ ਕਮੇਟੀ ਦਾ ਪੂਰਾ ਸਹਿਯੋਗ ਹੈ।
ਫੁੱਲ ਸਹਿਯੋਗ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਮਾਤਾ ਜੀ, ਸ਼ੁਭਕਰਨ ਤੋਂ ਬਾਅਦ ਸੰਯੁਕਤ ਮੋਰਚੇ ਨੇ, ਗੈਰ ਰਾਜਨੀਤਿਕ ਨੇ ਤੇ ਡੱਲੇਵਾਲ ਸਾਹਿਬ ਨੇ, ਸਿੱਧੂਪੁਰ ਜਥੇਬੰਦੀ ਨੇ ਤੇ ਬਾਕੀ ਜਿੰਨੇ ਵੀ ਲੋਕ ਜਿਹੜੇ ਹਮਦਰਦੀ ਰੱਖਣ ਵਾਲੇ ਸੀ, ਹਨਾ ਜੀ, ਕਿ ਨੌਜਵਾਨ ਜਿਹੜਾ ਉਹ ਦੁਨੀਆ ਤੋਂ ਚਲਾ ਗਿਆ, ਕੱਲਾ ਕੱਲਾ ਸੀ ਤੁਹਾਡਾ, ਹਨਾ ਜੀ, ਤੁਸੀਂ ਦਾਦੀ ਜੀ ਉਹਨਾਂ ਦੇ।
ਅੱਛਾ। ਠੀਕ ਹੈ। ਹੂੰ
ਸ਼ੁਭਕਰਨ ਦੇ ਜਾਣ ਤੋਂ ਬਾਅਦ ਜਿਹੜਾ ਮੁਆਵਜ਼ਾ ਸੀ ਜਾਂ ਨੌਕਰੀ ਦੱਸਤਾ, ਵੀਰ ਨੇ ਦੱਸਤਾ, ਤੁਸੀਂ ਵੀ ਦੱਸਤਾ ਕਿ ਭੈਣ ਨੂੰ ਨੌਕਰੀ ਮਿਲ ਗਈ ਸਰਕਾਰੀ, ਉਹ ਬਠਿੰਡੇ ਬਠਿੰਡੇ ਡਿਊਟੀ ਕਰ ਰਹੇ ਹੈ।
ਹੂੰ
ਇੱਕ ਮੁਆਵਜ਼ਾ ਸੀ, ਹਨਾ, ਉਹ ਬਹੁਤ ਸਾਰੇ ਲੋਕ ਹਾਲੇ ਵੀ ਲੋਕ ਇਸ ਭੁਲੇਖੇ ਦੇ ਵਿੱਚ ਹੈ, ਕਹਿੰਦੇ ਕਿ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ, ਇੱਕ ਨੌਕਰੀ ਜਿਹੜੀ ਸੀ ਦਵਾ ਕੇ ਤੇ ਕਹਿੰਦੇ ਜਥੇਬੰਦੀਆਂ ਚੁੱਪ ਕਰ ਗਈਆਂ। ਮੁਆਵਜ਼ਾ ਇੱਕ ਕਰੋੜ ਦੀ ਰਾਸ਼ੀ ਜਿਹੜੀ ਮੰਗ ਕੀਤੀ ਸੀ ਜੀ।
ਨਾ ਜੀ, ਨਾ ਜੀ, ਕੋਈ ਚੁੱਪ ਨਹੀਂ ਕਰੀਆਂ, ਸਾਰੀ ਜਥੇਬੰਦੀ ਨਾਲ ਹੈ।
ਜੀ ਜੀ ਜੀ
ਸਾਰਾ ਕੁਛ ਦਵਾਇਆ ਇਹਨਾਂ ਨੇ। ਅਤੇ ਇੱਕ ਅਸੀਂ ਇਹੀ ਮੰਗ ਹੈ ਸਾਡੀ ਵੀ ਉਹਦੀ ਅਜੇ ਤੱਕ ਮੌਤ ਦਾ ਕੋਈ ਪਤਾ ਨਹੀਂ ਲੱਗਿਆ, ਵੀ ਉਹ
ਜੀ।
ਇਨਸਾਫ
ਨਿਕਲਣੀ ਚਾਹੀਦੀ ਹੈ।
ਮਤਲਬ ਹਾਂ ਠੀਕ ਹੈ ਕਿ ਜਿਹੜੇ ਦੋਸ਼ੀ ਹੈ, ਦੋਸ਼ੀ ਵੈਰੀਫਾਈ ਫੜਿਆ ਜਾਵੇ ਤੇ ਉਹਨੂੰ ਜਿਹੜਾ।
ਹਾਂ, ਵੀ ਦੋਸ਼ੀ ਫੜਿਆ ਜਾਵੇ। ਦੇਖ, ਸਾਲ ਹੋ ਗਿਆ ਵੀ ਅਜੇ ਤੱਕ ਸਾਨੂੰ ਉਹਦਾ ਕੋਈ ਪਤਾ ਨਹੀਂ ਲੱਗਿਆ।
ਜੀ ਚਲੋ ਇਹ
ਅਤੇ ਕੋਈ ਸਰਕਾਰ ਨੇ ਉਹ ਨਹੀਂ ਕਰਿਆ।
ਹਾਂ ਦੇਖੋ, ਇਹ ਸਰਕਾਰਾਂ ਦੀ ਗੱਲ ਹੈ ਜੀ, ਕਿਉਂਕਿ ਜਥੇਬੰਦੀਆਂ ਨੇ ਜਿਹੜੇ ਸੰਘਰਸ਼ੀ ਲੋਕ ਹੁੰਦੇ ਆ, ਉਹਨਾਂ ਨੇ ਸੰਘਰਸ਼ ਕਰਨਾ ਹੁੰਦਾ, ਉਹਨਾਂ ਨੇ ਸੰਘਰਸ਼ ਜਿਹੜਾ ਉਹ ਜੇ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਉਹਦੀ ਭਰਪਾਈ ਵਾਸਤੇ, ਕਿਉਂਕਿ ਦੇਖੋ ਜਿਹੜਾ ਸ਼ੁਭਕਰਨ ਚਲਾ ਗਿਆ ਦੁਨੀਆ ਤੋਂ, ਉਹਨੂੰ ਵਾਪਸ ਨਹੀਂ ਲਿਆ ਜਾ ਸਕਦਾ।
ਹਾਂ। ਹੂੰ ਹਾਂ, ਤਾਂ ਹੀ ਤਾਂ ਹੈ।
ਇਹ ਹੁੰਦਾ ਕਿ ਪਰਿਵਾਰ ਨੂੰ ਜਿਹੜਾ ਜੋ ਉਹਨੇ ਕਰਨਾ ਸੀ ਆਪਣੇ ਪਰਿਵਾਰ ਵਾਸਤੇ, ਤੇ ਉਹ ਆਰਥਿਕ ਮਦਦ ਵੀ ਜਿਹੜੀ ਸਰਕਾਰ ਤੋਂ ਜਿਹੜੀ ਉਹ ਇੱਕ ਵੱਡੀ ਰਾਸ਼ੀ ਜਿਹੜੀ ਹੈ ਉਹ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਨੇ, ਸਾਰੇ ਨੇ ਸੰਘਰਸ਼ ਕਰਕੇ ਦਵਾਈ ਹੈ।
ਹਾਂ ਹਾਂ ਹਾਂ।
ਸਾਡੀ ਬੇਟੀ ਨੂੰ, ਸਾਡੀ ਭੈਣ ਨੂੰ, ਉਹਨਾਂ ਨੂੰ ਵੀ ਸਰਕਾਰੀ ਨੌਕਰੀ ਜਿਹੜੀ ਹੈ।
ਉਹ ਇਹਨਾਂ ਨੇ ਬਹੁਤ ਮਦਦ ਕਰੀ ਹੈ ਜਿੰਨੇ ਜਿੱਥੋਂ ਤੱਕ ਹੋਈ ਇਹਨਾਂ ਤੋਂ।
ਠੀਕ ਹੈ ਜੀ। ਮੈਂ ਬਾਈ ਜੀ ਹੋਰਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਤੁਸੀਂ ਵੀ ਜਿਹੜਾ ਹੈਗਾ ਨਾ, ਦੇਖੋ ਆਪਣਾ ਕਿਸਾਨੀ ਦਾ ਸ਼ਹੀਦ ਹੈ ਸ਼ੁਭਕਰਨ, ਤੇ ਵੱਧ ਤੋਂ ਵੱਧ ਸਹਿਯੋਗ ਜਿਹੜਾ ਫਾਈਨੈਂਸ਼ੀਅਲੀ ਵੀ, ਆਰਥਿਕ ਤੌਰ ਤੇ, ਹਨਾ।
ਨਹੀਂ ਜੀ, ਇਹ ਨਾ ਉਦੋਂ ਜਦੋਂ ਆਪਣੀ ਸਰਕਾਰ ਨਾਲ ਗੱਲ ਹੋਈ ਸੀ, ਸਰਕਾਰ ਨੇ ਕਿਹਾ ਸੀ ਵੀ ਅਸੀਂ ਖਰਚਾ ਦੇਵਾਂਗੇ, ਤੁਸੀਂ ਯਾਦਗਾਰ ਬਣਾ ਲਓ।
ਅੱਛਾ ਜੀ, ਅੱਛਾ ਜੀ।
ਹਾਂਜੀ, ਉਹ ਹਾਲੇ ਤੱਕ ਵੀ ਜਾਂ ਤਾਂ ਡੀ ਸੀ ਸਾਹਿਬ ਦੇ ਧਿਆਨ 'ਚ ਨਹੀਂ ਹੈਗੀ ਗੱਲ, ਜਾਂ ਉਹ ਬਦਲ ਗਏ ਪਹਿਲਾਂ ਵਾਲੇ ਡੀ ਸੀ ਸਾਹਿਬ।
ਤੁਸੀਂ ਧਿਆਨ ਚ ਲਿਆਂਦੀ ਇੱਕ ਵਾਰੀ ਦੁਬਾਰਾ?
ਨਹੀਂ ਨਹੀਂ, ਅਸੀਂ ਤਾਂ ਦੋ ਤਿੰਨ ਵਾਰ ਜੀ ਲਿਖਤੀ ਰੂਪ 'ਚ ਸਾਰਾ ਕੁਝ ਦੇ ਚੁੱਕੇ ਹਾਂ ਜੀ ਡੀ ਸੀ ਸਾਹਿਬ ਨੂੰ ਜੀ ਬਠਿੰਡੇ।
ਠੀਕ ਹੈ, ਠੀਕ ਹੈ। ਤੁਸੀਂ ਤੁਸੀਂ ਜਥੇਬੰਦੀ ਨਾਲ ਜਾਂ ਸੰਯੁਕਤ ਮੋਰਚੇ ਨਾਲ ਤੁਸੀਂ ਰਾਬਤਾ ਕੀਤਾ ਕਿ ਜਿਹੜਾ ਸਰਕਾਰ ਨੇ ਮੰਨਿਆ ਸੀ ਉਹਦੀ ਯਾਦਗਾਰ ਵਾਸਤੇ ਅਸੀਂ ਫਾਈਨੈਂਸ਼ੀਅਲੀ ਮਦਦ ਕਰਾਂਗੇ?
ਹਾਂਜੀ ਹਾਂਜੀ। ਨਹੀਂ ਜੀ, ਹੁਣ ਨਹੀਂ ਗੱਲਬਾਤ ਹੋਈ ਵੈਸੇ, ਕਿਉਂਕਿ ਡੱਲੇਵਾਲ ਸਾਹਿਬ ਪਿਛਲੇ ਸੱਤਰ ਅੱਸੀ ਦਿਨ ਹੋ ਗਏ, ਉਹ ਤਾਂ ਤਬੀਅਤ ਹੀ ਨਹੀਂ ਠੀਕ ਹੈਗੀ।
ਹਾਂ ਬਿਲਕੁਲ ਸਹੀ, ਬਿਲਕੁਲ।
ਉਦੋਂ ਤੋਂ ਨਹੀਂ ਇਹ ਗੱਲ ਹੋਈ, ਪਹਿਲਾਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਸਾਰੀਆਂ, ਪਹਿਲਾਂ ਧਿਆਨ 'ਚ ਸੀਗਾ ਸਾਰੇ, ਹੁਣ ਉਦੋਂ ਬਾਅਦ ਉੱਧਰ ਉਲਝ ਗਏ ਨਾ, ਕਾਕਾ ਸਿੰਘ ਕੋਟੜਾ ਵੀ ਉੱਥੇ ਹੀ ਨੇ ਉਲਝੇ ਹੋਏ ਨੇ।
ਹਾਂ, ਚਲੋ ਇਹ ਹੁੰਦਾ ਇਹ ਹੁੰਦਾ ਹਾਂ ਇਹ ਹੁੰਦਾ ਹੈ, ਪੈਸੇ ਇੱਕ ਵਾਰੀ ਇੱਕ ਵਾਰੀ ਲਾਏ ਜਾਣਗੇ, ਲਾਉਣ ਤੋਂ ਬਾਅਦ ਵੀ ਜਿਹੜਾ ਉਹ ਕੋਈ ਚੱਕਰ ਨਹੀਂ ਹੈ, ਉਹ ਇੱਕ ਇੱਕ ਪ੍ਰੋਸੈਸ ਹੁੰਦਾ ਸਰਕਾਰ ਦਾ, ਹਨਾ, ਉਹਦੇ ਮੁਤਾਬਕ ਮਿਲ ਜਾਣਗੇ।
ਹਾਂ ਹਾਂਜੀ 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 ਹਾਂਜੀ। ਨਹੀਂ ਜੀ,
ਕੋਸ਼ਿਸ਼ ਨਾ ਛੱਡਿਓ ਕਿ ਪਰਿਵਾਰ ਦੇ ਉੱਤੇ ਜਿਹੜਾ ਫਾਈਨੈਂਸ਼ੀਅਲੀ ਬੋਝ ਨਾ ਪਵੇ, ਹਨਾ, ਜਿਹੜੀ ਮਦਦ।
ਨਹੀਂ ਜੀ, ਨਹੀਂ ਜੀ, ਕਿਸੇ ਤਰ੍ਹਾਂ ਦੀ ਇਹ ਢਿੱਲ ਨਹੀਂ ਦਿੱਤੀ ਜਾਊਗੀ, ਕਿਉਂਕਿ ਲਿਖਤੀ ਰੂਪ 'ਚ ਆਪਣਾ ਦਿੱਤਾ ਹੋਇਆ, ਮੁੱਖ ਮੰਤਰੀ ਵੱਲੋਂ ਮੰਨੀਆਂ ਹੋਈਆਂ ਗੱਲਾਂ ਨੇ ਸਾਰੀਆਂ, ਇਹ ਉਹ ਹੋਣਗੀਆਂ, ਚਾਹੇ ਸਾਨੂੰ ਸੰਘਰਸ਼ ਕਰਕੇ ਲੈਣੀਆਂ ਪੈਣ।
ਜੀ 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 ਜੀ। ਧੰਨਵਾਦ ਜੀ। ਮਾਤਾ ਜੀ, ਇੱਥੇ ਮੈਂ ਪੁੱਛਣਾ ਚਾਹੂੰਗਾ ਵੀ ਬੇਟੀ ਨੌਕਰੀ ਤੇ ਹੈ, ਮੁਆਵਜ਼ਾ ਮਿਲਿਆ ਹੈ ਨਾ, ਸ਼ੁਭਕਰਨ ਦੀ ਯਾਦਗਾਰ ਵੀ ਬਣ ਰਹੀ ਹੈ ਪਿੰਡ 'ਚ, ਉਹ ਜਗ੍ਹਾ ਕਿਹਨੇ ਦਿੱਤੀ ਹੈ?
ਅੱਛਾ, ਹਾਂਜੀ। ਹਾਂਜੀ। ਉਹ ਜਗ੍ਹਾ ਪੰਚਾਇਤ ਨੇ ਜੀ। ਬਾਕੀ ਹਾਂ, ਸਾਰੇ ਨਗਰ ਨਾਲ ਹੈ।
ਪੰਚਾਇਤ ਦੀ ਜਗ੍ਹਾ, ਸਾਰਾ ਨਗਰ ਨਾਲ ਹੈ ਤੇ ਉਹਦੇ ਤੇ ਖਰਚ।
ਹਾਂ, ਬਾਕੀ ਜਥੇ ਜਥੇਬੰਦੀਆਂ ਵੀ ਨਾਲ ਹੈ ਸਾਰੀਆਂ।
ਠੀਕ ਹੈ ਜੀ,
ਸਰਕਾਰ ਨੇ ਅਜੇ ਤੱਕ ਕੁਛ ਨਹੀਂ ਦਿੱਤਾ ਜੀ, ਸਾਰੇ ਜਥੇਬੰਦੀਆਂ ਨਾਲ ਹੈ ਸਾਡੇ।
ਜਥੇਬੰਦੀਆਂ ਨਾਲ ਹੈ, ਪਿੰਡ ਨਾਲ ਹੈ ਇਸ ਮਾਮਲੇ 'ਚ।
ਹਾਂ, ਪਿੰਡ ਨਾਲ ਹੈ, ਹਾਂ।
ਠੀਕ ਹੈ, ਸਰਕਾਰ ਵੱਲੋਂ ਹਜੇ ਉਹ ਜਿਹੜਾ ਉਹਦੀ ਯਾਦਗਾਰ ਸ਼ੁਭਕਰਨ ਦੀ ਬਣਾਉਣ ਵਾਸਤੇ ਸਰਕਾਰ ਨੇ ਹਜੇ ਕੋਈ ਫੰਡ ਕੋਈ ਕੋਈ ਮੁਆਵਜ਼ੇ ਦੇ ਰੂਪ 'ਚ ਨਹੀਂ ਦਿੱਤਾ।
ਨਾ ਨਾ। ਨਾ ਨਾ, ਅਜੇ ਕੁਛ ਨਹੀਂ, ਕੁਛ ਨਹੀਂ ਦਿੱਤਾ, ਨਾ ਹੀ ਅਜੇ ਸ਼ਹੀਦ ਲਾਣਾ।
ਸੋ ਇੱਥੇ ਹਾਂ ਸ਼ਹੀਦ, ਇਹ ਗੱਲ ਹੈ ਕਿ ਹਲੇ ਸੰਘਰਸ਼ ਇਸ ਗੱਲ ਤੇ ਚੱਲ ਰਿਹਾ ਹੈ ਕਿ ਉਹਨੂੰ ਕਿਸਾਨੀ ਦਾ ਸ਼ਹੀਦ ਜਿਹੜਾ ਉਹ ਐਲਾਨਿਆ ਜਾਣਾ ਚਾਹੀਦਾ ਹੈ। ਇਸ ਵਿਸ਼ੇ ਤੇ ਵੀ ਜਿਹੜਾ ਉਹ ਸੰਘਰਸ਼ ਇੱਕ ਵੱਖਰਾ ਚੱਲ ਰਿਹਾ ਇੱਕ ਤਰੀਕੇ ਨਾਲ, ਕਿਉਂਕਿ ਕੋਸ਼ਿਸ਼ ਜਿਹੜੀ ਉਹ ਬਹੁਤ ਵੱਡੀ ਹੈ ਕਿ ਸ਼ਹੀਦ ਦਾ ਦਰਜਾ ਸ਼ੁਭਕਰਨ ਨੂੰ ਦਵਾਇਆ ਜਾਣਾ, ਕਿਸਾਨੀ ਸ਼ਹੀਦ। ਸੋ ਮਾਤਾ ਜੀ ਨੇ ਦੱਸਿਆ ਕਿ ਪਿੰਡ ਨਾਲ ਹੈ, ਜਥੇਬੰਦੀ ਨਾਲ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਹੈ। ਸ਼ੁਭਕਰਨ ਦੀ ਯਾਦਗਾਰ ਜਿਹੜੀ ਆ ਉਹ ਪਿੰਡ ਦੇ ਵਿੱਚ ਬਣਾਈ ਜਾ ਰਹੀ ਹੈ ਤਾਂ ਕਿ ਰਹਿੰਦੀ ਦੁਨੀਆ ਤੱਕ ਉਹਦਾ ਨਾਂ ਦੁਨੀਆ ਦੇ ਵਿੱਚ ਰਵੇ। ਕਰਨ ਭੁੱਟੀ ਵਾਲਾ ਐਡਵੋਕੇਟ ਸਾਡੇ ਨਾਲ ਹੈ। ਅਸੀਂ ਪਹਿਲਾਂ ਜਦੋਂ ਸ਼ੁਭਕਰਨ ਦੀ ਜਿਹੜੀ ਯਾਦਗਾਰ ਬਣ ਰਹੀ ਹੈ ਉੱਥੇ ਗਏ ਹਾਂ। ਮਾਤਾ ਜੀ ਨੇ ਜਿਵੇਂ ਦੱਸਿਆ ਹੈ ਕਿ ਜਥੇਬੰਦੀ ਵੀ ਸਹਿਯੋਗ ਕਰ ਰਹੀ ਹੈ, ਪਿੰਡ ਵੀ ਸਹਿਯੋਗ ਕਰ ਰਿਹਾ ਹੈ, ਖੁਦ ਵੀ ਇਹ ਨਾਲ ਉਪਰਾਲੇ ਕਰ ਰਹੇ ਕਿ ਯਾਦਗਾਰ ਬਣਾਈ ਜਾ ਰਹੀ ਹੈ ਸ਼ੁਭਕਰਨ ਦੀ। ਕਰਨ ਜੀ, ਇਹ ਗੱਲ ਹੋਈ ਸੀ, ਸਰਕਾਰ ਨੇ ਉਦੋਂ ਕਿਹਾ ਸੀ ਜਦੋਂ ਮੁਆਵਜ਼ਾ ਦਿੱਤਾ ਹੈ ਬੇਟੀ ਨੂੰ, ਭੈਣ ਨੂੰ ਨੌਕਰੀ ਦਿੱਤੀ ਹੈ ਸਰਕਾਰੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸ਼ੁਭਕਰਨ ਦੀ ਯਾਦਗਾਰ ਦਾ ਵੀ ਜਿਹੜਾ ਉਹ ਅਸੀਂ ਸਾਰਾ ਖਰਚਾ ਝੱਲਾਂਗੇ। ਤੇ ਉਹਦੇ ਵਾਸਤੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਕਿ ਸਰਕਾਰ ਨੇ ਹਾਲੇ ਤੱਕ ਕਹਿੰਦੇ ਕੋਈ ਉਸ ਰੂਪ ਦੇ ਵਿੱਚ ਕੋਈ ਰਾਸ਼ੀ ਨਹੀਂ ਦਿੱਤੀ?
ਦੇਖੋ ਜੀ, ਇਹ ਮਾਮਲਾ ਬਿਲਕੁਲ ਨਵਾਂ ਸਾਡੇ ਫਰੈਸ਼ ਧਿਆਨ 'ਚ ਆਇਆ। ਸਾਡੇ ਮਾਮਲਾ ਪਹਿਲਾਂ ਧਿਆਨ 'ਚ ਨਹੀਂ ਸੀ।
ਤੁਹਾਡੇ ਵੀ ਅੱਜ ਹੀ ਧਿਆਨ ਚ ਆ ਰਿਹਾ
ਹਾਂ, ਮੈਂ ਅੱਜ ਹੀ ਧਿਆਨ 'ਚ ਆਇਆ। ਉਹ ਬਾਕੀ ਬਾਕੀ ਨਾ ਕਈ ਵਾਰ ਪ੍ਰਸ਼ਾਸਨ ਕਿਹੜਾ ਗੱਲਬਾਤ ਕਰ ਰਿਹਾ ਹੁੰਦਾ, ਜਾਂ ਜਿਹਦੇ ਧਿਆਨ 'ਚ ਹੁੰਦਾ ਮਸਲਾ, ਜਾਂ ਜਿਹਦੇ 'ਚ ਸਰਕਾਰ ਨੇ ਕਿਹਾ ਹੁੰਦਾ ਕਿ ਡਿਊਟੀ ਲਾਈ ਹੁੰਦੀ ਆ, ਉਹ ਕਿਉਂਕਿ ਸਮਾਂ ਵਕਤ ਇੱਕ ਸਾਲ ਬੀਤ ਗਿਆ ਲਗਭਗ, ਕਈ ਵਾਰ ਬਦਲੀਆਂ ਹੋ ਜਾਂਦੀਆਂ, ਉਹ ਨਵਾਂ ਅਫਸਰ ਆ ਜਾਂਦਾ ਤਾਂ ਉਹ ਉਹਦੇ ਕਈ ਵਾਰ ਪੈਂਡਿੰਗ ਪਾ ਦਿੰਦਾ ਮਸਲੇ ਨੂੰ।
ਜੀ? ਬਿਲਕੁਲ ਜੀ।
ਬਾਕੀ ਕੋਈ ਨਾ ਕੋਈ ਪੋਲੀਟਿਕਸ ਵੀ ਵਿੱਚ ਇਨਵੋਲਵ ਹੋ ਜਾਂਦੀ ਆ।
ਪੋਲੀਟਿਕਸ ਵੀ ਆਉਂਦੀ ਹੈ ਵਿੱਚ
ਉਹ ਚਲੋ ਸਾਡੇ ਮਾਮਲਾ ਧਿਆਨ 'ਚ ਆਇਆ, ਆਪਾਂ ਜਥੇਬੰਦੀ ਦੇ ਧਿਆਨ 'ਚ ਵੀ ਲਿਆਵਾਂਗੇ। ਅਗਰ ਸਰਕਾਰ ਨਾ ਵੀ ਦੇਊਗੀ ਤਾਂ ਆਪਾਂ ਜਥੇਬੰਦਕ ਤੌਰ 'ਤੇ ਇਕੱਠਾ ਕਰਕੇ ਦੇਵਾਂਗੇ, ਚਾਹੇ ਸਾਡੇ ਕੋਲ ਕੋਈ ਸਮਾਜ ਸੇਵੀ ਕੋਈ ਬੰਦਾ ਹੋਇਆ ਉਹਦੇ ਤੋਂ ਲਈਏ, ਚਾਹੇ ਆਪਦੇ ਪੱਲਿਓਂ ਜੇਬ 'ਚੋਂ ਖਰਚ ਕਰੀਏ।
ਬਹੁਤ ਸੋਹਣਾ, ਬਿਲਕੁਲ ਜੀ।
ਜੇ ਅਗਰ ਮਤਲਬ ਚਾਹੇ ਪਿੰਡ ਦੀ ਪੰਚਾਇਤ ਤੋਂ ਇਕੱਠਾ ਕਰਾ ਕਰਾ ਕੇ ਪਿੰਡ 'ਚੋਂ ਨਗਰ 'ਚੋਂ ਇਕੱਠਾ ਕਰਕੇ ਲਾਈਏ, ਚਾਹੇ ਆਸੇ ਪਾਸੇ ਦੇ ਪਿੰਡਾਂ 'ਚੋਂ ਜਥੇਬੰਦਕ ਤੌਰ 'ਤੇ ਅਸੀਂ ਇਕੱਠੇ ਕਰੀਏ।
ਕਿਸ ਕਿਸੇ ਵੀ ਤਰੀਕੇ
ਹਾਂ, ਮਤਲਬ ਇਹ ਸ਼ਹੀਦ ਆ ਜਿਹੜਾ, ਇਹ ਮਤਲਬ ਸਾਰੀ ਕਾਇਨਾਤ ਦੇ ਸ਼ਹੀਦੀ ਆ। ਮੈਂ ਪਹਿਲਾਂ ਵੀ ਅਕਸਰ ਗੱਲਬਾਤ ਕਰਦੇ ਕਹਿਣਾ ਹੁੰਦਾ ਕਿ ਇਕੱਲਾ ਕਿਸਾਨੀ ਦਾ ਘੋਲ ਨਹੀਂ ਆ ਇਹ, ਇਹ ਛੱਤੀ ਦੀਆਂ ਛੱਤੀ ਬਰਾਦਰੀਆਂ ਦੀ ਹੋਂਦ ਦੀ ਲੜਾਈ ਹੈ, ਉਹਦੇ 'ਚ ਸ਼ਹਾਦਤ ਹੋਈ ਹੈ ਇਹ।
ਜੀ ਜੀ ਬਿਲਕੁਲ ਹੋਣ ਦੀ ਲੜਾਈ ਹੈ, ਬਿਲਕੁਲ
ਇਹਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਮੁਕਤੀ ਮਿਲੀ ਹੈ, ਸ਼ਹੀਦ ਹੈ।
ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਉੱਥੇ ਰਾਹ ਦੇ ਵਿੱਚ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਦੀ ਮੁਲਾਕਾਤ ਵੀ ਬਾਈ ਦੀ ਹੋਈ ਹੋਊਗੀ, ਇਹਦੀ ਆਤਮਾ ਦੀ ਦਾ।
ਸੋ ਵਾਹ,
ਉਹਨੂੰ ਪੁੱਛਿਆ ਵੀ ਗਿਆ ਹੋਊਗਾ ਵੀ ਭਾਈ ਮੁਕਤੀ ਲੈਣੀ ਆ ਤਾਂ ਉਧਰਲੇ ਪਾਸੇ ਰਾਹ, ਜੇ ਸ਼ਹੀਦੀ ਫੌਜਾਂ 'ਚ ਸ਼ਾਮਲ ਹੋਣਾ ਤਾਂ ਇੱਧਰ ਆ ਜਾ।
ਹੂੰ
ਸ਼ਹੀਦ ਹੈ। ਸਰਕਾਰਾਂ ਬੇਬੇ ਕਹਿੰਦੀ ਸੀ ਵੀ ਇਹਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਨਾ ਮੰਨੋ, ਜਾਂ ਸਾਡੇ ਅਸੀਂ ਦਿਲੋਂ ਮੰਨ ਲਿਆ ਨਾ ਵੀ ਸ਼ਹੀਦ ਆ ਤਾਂ ਸ਼ਹੀਦ ਆ।
ਸਾਡੇ ਦਿਲਾਂ ਦੇ ਸਾਡੇ ਦਿਲਾਂ ਸਾਡੇ ਦਿਲਾਂ ਦੇ ਵਿੱਚ ਸ਼ਹੀਦ ਆ ਉਹ, ਬਿਲਕੁਲ ਬਿਲਕੁਲ।
ਹਾਂ, ਉਹ ਇਹ ਸ਼ਹੀਦ ਆ ਤਾਂ ਸ਼ਹੀਦ ਆ, ਸਾਡਾ ਸ਼ਹੀਦ ਆ, ਸਾਡਾ ਛੋਟਾ ਭਾਈ ਸੀ।
ਚਲੋ ਕ ਬਿਲਕੁਲ। ਕਰਨ ਵੀਰੇ, ਇੱਥੇ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਵੱਲੋਂ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ, ਕਾਕਾ ਕੋਰੜਾ ਜੀ ਦੇ ਨਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਇਸ ਗੱਲ ਨੂੰ ਜੇ ਹੁਣ ਤੱਕ ਹੁਣ ਤੱਕ ਧਿਆਨ ਤੋਂ ਦੇ ਪਾਸੇ ਸੀ ਹਨਾ, ਤਾਂ ਇਹਨੂੰ ਜ਼ਰੂਰ ਕਰਿਓ ਕਿ ਜਿਹੜਾ ਜੋ ਇਹਨਾਂ ਨੂੰ ਫਾਈਨੈਂਸ਼ੀਅਲੀ ਮਦਦ ਜਿਹੜੀ ਮੁਆਵਜ਼ੇ ਦੇ ਰੂਪ ਦੇ ਵਿੱਚ ਮਿਲੀ ਹੈ, ਉਹਦੇ ਵਿੱਚੋਂ ਮਤਲਬ ਇਹਨਾਂ ਨੂੰ ਕੋਈ ਹਨਾ ਪੈਸਾ, ਕਿਉਂਕਿ ਵੈਸੇ ਪਿੰਡ ਨਾਲ ਹੈ, ਜਥੇਬੰਦੀ ਨਾਲ ਹੈ, ਮਾਤਾ ਜੀ ਨੇ ਦੱਸਤਾ ਜੀ।
ਅਸੀਂ ਇਹ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਂ ਆਪ ਆਪ- ਹਾਂਜੀ ਹਾਂਜੀ, ਉਹ ਫੀਲ ਕਰਦੇ ਆ ਦੇਖੋ, ਕਿਉਂਕਿ ਪਰਿਵਾਰ ਦਾ ਨਾ ਪਰਸਨਲ ਇੰਟਰਸਟ ਆ ਉਹ ਬਿਲਡਿੰਗ 'ਚ।
ਬਿਲਕੁਲ।
ਕਈ ਵਾਰ ਕੀ ਆ, ਗ੍ਰਾਂਟ ਆਉਂਦੀ ਨਹੀਂ ਜਾਂ ਤਾਂ ਰੋਕ ਲੱਗ ਜਾਂਦੇ, ਕੁਛ ਹੁੰਦੀ ਆ। ਪਰਿਵਾਰ ਨੂੰ ਇਹ ਆ ਕਿ ਬਣੇ, ਫਿਰ ਉਹਦੀ ਬਰਸੀ ਆ ਰਹੀ ਆ ਤਾਂ ਪਰਿਵਾਰ ਨੂੰ ਵੀ ਲੱਗਦਾ ਅਤੇ ਇਲਾਕੇ ਨੂੰ ਵੀ ਲੱਗਦਾ, ਜਥੇਬੰਦੀ ਨੂੰ ਵੀ ਲੱਗਦਾ ਕਿ ਇੱਦੋਂ ਪਹਿਲਾਂ ਬਿਲਡਿੰਗ ਉਹ ਤਿਆਰ ਹੋਵੇ, ਉਹਦੀ ਮੂਰਤੀ ਹੈ ਜਿਹੜੀ ਉੱਥੇ ਸਥਾਪਿਤ ਹੋਣੀ ਚਾਹੀਦੀ ਹੈ।
ਬਿਲਕੁਲ ਜੀ। ਹਾਂ ਬਿਲਕੁਲ ਬਿਲਕੁਲ
ਅਤੇ ਉਹਦੇ ਕਰਕੇ ਆ ਚਲੋ ਠੀਕ ਆ, ਹੋ ਗਿਆ ਜੋ ਵੀ, ਆਪਣੇ ਧਿਆਨ 'ਚ ਹੀ ਨਹੀਂ ਸੀ, ਨਾ ਜਥੇਬੰਦੀ ਦੇ ਧਿਆਨ 'ਚ ਸੀ। ਤਾਂ ਕਿਉਂਕਿ ਹੁਣ ਪਿਛਲੇ ਦੋ ਕੁ ਮਹੀਨਿਆਂ ਤੋਂ ਮੋਰਚਾ ਵੀ ਉਹ ਇਸ ਕੰਡੀਸ਼ਨ ਦੇ ਵਿੱਚ ਆ ਵੀ ਉੱਥੇ ਇੱਧਰ ਧਿਆਨ ਨਹੀਂ ਦਿੱਤਾ ਜਾ ਸਕਦਾ।
ਜੀ। ਹਾਂ, ਕਿਉਂਕਿ ਡੱਲੇਵਾਲ ਸਾਹਿਬ ਨੂੰ ਵੀ ਡੱਲੇਵਾਲ ਸਾਹਿਬ ਨੂੰ ਵੀ ਢਾਈ ਮਹੀਨਿਆਂ ਤੋਂ ਜ਼ਿਆਦਾ ਹੋ ਗਏ ਮਰਨ ਵਰਤੇ ਬੈਠਿਆਂ ਜੀ।
ਹਾਂ ਹਾਂ, ਢਾਈ ਮਹੀਨਿਆਂ ਤੋਂ ਜ਼ਿਆਦਾ ਹੋ ਗਿਆ। ਕੋਈ ਗੱਲ ਨਹੀਂ ਹੈ, ਅਗਰ ਕਿਸੇ ਚੀਜ਼ ਦੀ ਵੀ ਦਿੱਕਤ ਆਊਗੀ ਅਸੀਂ ਆਪਦੀ ਜੇਬ 'ਚੋਂ ਵੀ ਲਾਉਣ ਨੂੰ ਤਿਆਰ ਹਾਂ, ਜਥੇਬੰਦੀ ਵੀ ਤਿਆਰ ਹੈ, ਨਾ ਕਦੇ ਭੱਜੂਗੀ ਵੀ ਨਹੀਂ।
ਸੋ ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ।
ਤੇ ਮੈਂ ਇੱਥੇ ਦੁਨੀਆ ਭਰ ਦੇ ਵਿੱਚ ਜਿੰਨੇ ਸ਼ਹੀਦਾਂ ਦਾ ਸਤਿਕਾਰ ਕਰਨ ਵਾਲੇ ਲੋਕ ਕਦਰਦਾਨ ਬੈਠੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇੱਕੀ ਫਰਵਰੀ ਨੂੰ, ਇਸੇ ਇੱਕੀ ਫਰਵਰੀ ਨੂੰ ਥੋੜ੍ਹੇ ਦਿਨ ਰਹਿ ਗਏ ਹੈ, ਕਿ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਹੈ ਉਹ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਾਏ ਜਾਣੇ ਹੈ। ਇਹ ਤਪਾ ਮੰਡੀ ਦੇ ਨੇੜੇ ਪੈਂਦਾ ਇਹ ਬੱਲੋ ਪਿੰਡ। ਤੇ ਉਸੇ ਦਿਨ ਜਿਹੜਾ ਹੈ ਉਹਦੀ ਜਿਹੜੀ ਯਾਦਗਾਰ ਹੈ, ਜਿਹੜੀ ਉਹਦੀ ਮੂਰਤੀ ਹੈ, ਜਿਹੜਾ ਉਹਦਾ ਸਟੈਚੂ ਹੈ ਬਹੁਤ ਵੱਡਾ, ਉਹ ਸਥਾਪਿਤ ਕੀਤਾ ਜਾਣਾ। ਸੋ ਜਿਹਦੇ ਕੋਲੇ ਸਮਾਂ ਹੈ ਜੀ, ਅਖੰਡ ਪਾਠ ਸਾਹਿਬ ਦਾ ਭੋਗ ਹੈ, ਸ਼ਰਧਾਂਜਲੀਆਂ ਦਿੱਤੀਆਂ ਜਾਣੀਆਂ ਸ਼ੁਭਕਰਨ ਨੂੰ, ਸੋ ਉਹਦੀ ਸ਼ਹਾਦਤ ਨੂੰ ਅਸੀਂ ਹੋਰ ਸਤਿਕਾਰ ਦੇ ਸਕੀਏ। ਜਿਹਦੇ ਕੋਲ ਜਿੰਨਾ ਸਮਾਂ ਹੈ ਜੀ, ਬੱਲੋ ਪਿੰਡ ਦੇ ਵਿੱਚ ਤੁਸੀਂ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਹੈ ਤੇ ਸੰਘਰਸ਼ਾਂ ਦੇ ਵਿੱਚ ਜਿਹੜਾ ਉਹ ਸਾਥ ਦਿਆ ਕਰੋ, ਜਿਹੜੇ ਸੰਘਰਸ਼ ਹਰ ਇੱਕ ਦੇ ਚੁੱਲ੍ਹੇ ਦੀ ਖਾਤਰ ਲੜੇ ਜਾ ਰਹੇ ਹੋ, ਹਰ ਇੱਕ ਦੀ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਹੋਂਦ ਦੀ ਖਾਤਰ ਲੜੇ ਜਾ ਰਹੇ ਹੋਣ, ਉਹਨਾਂ ਦੇ ਵਿੱਚ ਜਿੰਨਾ ਸਮਾਂ ਨਿਕਲਦਾ ਸਾਥ ਜ਼ਰੂਰ ਦਿਆ ਕਰੋ ਜੀ। ਧੰਨਵਾਦ।